ਸੋ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਆਪ ਸਭ ਦਾ ਅੱਜ ਦੇ ਇਸ ਰਿਲੀਜੀਅਸ ਸੈਗਮੈਂਟ ਵਿੱਚ। ਅੱਜ ਤੁਹਾਡੀ ਮੁਲਾਕਾਤ ਕਰਾਂਗੇ ਭਾਈ ਸਾਹਿਬ Bhai Parkash Singh Ferozepuri ਨਾਲ, ਜਿਹੜੇ ਕਿ ਪੰਥ ਦੇ ਪ੍ਰਸਿੱਧ ਕਥਾਵਾਚਕ ਨੇ। ਹਾਲ ਹੀ ਵਿੱਚ ਇਹ ਸਰੀ ਵਿੱਚ ਆਏ ਸੀ ਤੇ ਇਹਨਾਂ ਨਾਲ ਅਸੀਂ ਬੜੀ ਮਹੱਤਵਪੂਰਨ ਵਿਸ਼ਿਆਂ ਦੇ ਉੱਤੇ ਗੱਲਬਾਤ ਕੀਤੀ। ਅੱਜ ਦਾ ਵਿਸ਼ਾ ਜਿਸ ਦੇ ਉੱਤੇ ਅਸੀਂ ਕੇਂਦਰਿਤ ਰਵਾਂਗੇ ਤੇ ਗੱਲਬਾਤ ਕਰਾਂਗੇ, ਉਹ ਹੈ ਗੁਰਦੁਆਰਿਆਂ ਦਾ। ਗੁਰਦੁਆਰਿਆਂ ਦੀ ਹੋਂਦ ਕਿਉਂ ਕੀਤੀ ਗਈ ਸੀ? ਗੁਰਦੁਆਰਿਆਂ ਦੇ ਵਿੱਚੋਂ ਅਸੀਂ ਕੀ ਜਾ ਕੇ ਸਿੱਖਣਾ ਹੈ? ਕੀ ਇਹ ਥਾਂ ਜਿੱਥੇ ਜਾ ਕੇ ਅਸੀਂ ਸਿਰਫ ਪੂਜਾ ਹੀ ਕਰਨੀ ਹੈ ਜਾਂ ਇੱਥੋਂ ਅਸੀਂ ਗਿਆਨ ਲੈਣਾ ਹੈ? ਗੁਰਦੁਆਰੇ ਹੋਏ ਸੋਝੀ ਪਾਈਸੀ ਅਸੀਂ ਕਹਿੰਦੇ ਹਾਂ, ਪਰ ਕਿੰਨੀ ਕੁ ਸੋਝ ਜਿਹੜੀ ਹੈਗੀ ਹੈ ਉਹ ਅਸੀਂ ਲੈ ਕੇ ਗੁਰਦੁਆਰੇ ਤੋਂ ਵਾਪਸ ਆ ਰਹੇ ਹਾਂ? ਤੇ ਖਾਸ ਤੌਰ ਦੇ ਉੱਤੇ ਇਹ ਗੁਰਦੁਆਰਿਆਂ ਦੇ ਵਿੱਚ ਅੱਜਕੱਲ੍ਹ ਨੌਜਵਾਨ ਪੀੜ੍ਹੀ ਕਿਉਂ ਨਹੀਂ ਜਾ ਰਹੀ ਹੈਗੀ? ਕਿਸ ਤਰੀਕੇ ਨਾਲ ਇਸ ਸਿਸਟਮ ਵਿੱਚ ਕੁਝ ਬਦਲਾਅ ਲਿਆਇਆ ਜਾ ਸਕਦਾ ਹੈ? ਇਸ ਬਾਰੇ ਗੱਲਬਾਤ ਕਰਾਂਗੇ ਭਾਈ ਸਾਹਿਬ Bhai Parkash Singh Ferozepuri ਨਾਲ। ਜੀ ਆਇਆਂ ਨੂੰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਥੋੜ੍ਹਾ ਜਿਹਾ ਪਿਛੋਕੜ ਭਾਈ ਸਾਹਿਬ ਤੁਹਾਡਾ, ਤੁਸੀਂ ਕਿਵੇਂ ਇਹ ਪ੍ਰਚਾਰ ਵਾਲੇ ਪਾਸੇ ਜੁੜੇ?
ਬਸ ਜੀ, ਪ੍ਰਚਾਰ ਵਾਲੇ ਪਾਸੇ ਤੇ ਮੈਂ ਜੁੜਿਆ ਜਿੱਦਾਂ ਮੈਨੂੰ ਕੁਝ ਪ੍ਰਚਾਰਕਾਂ ਦੀ ਸੰਗਤ ਕਰਨ ਦਾ ਮੌਕਾ ਮਿਲਿਆ ਜਾਂ ਕੁਝ ਕੁ ਵਿਦਵਾਨਾਂ ਦੀਆਂ ਕੁਝ ਕਿਤਾਬਾਂ ਪੜ੍ਹਨ ਦਾ ਮੌਕਾ ਮਿਲਿਆ।
ਹੂੰ ਹੂੰ
ਖਾਸ ਤੌਰ 'ਤੇ ਮੈਂ ਜ਼ਿਕਰ ਕਰਦਾ ਬਈ ਇੱਕ ਮਹਿੰਦਰ ਸਿੰਘ ਜੋਸ਼ ਸਨ, ਉਹਨਾਂ ਨੇ ਕਿਤਾਬ ਲਿਖੀ ਸੀ ਪੰਥ ਦਰਦੀਓ ਕੁਝ ਕਰੋ।
ਹੂੰ ਹੂੰ ਅੱਛਾ ਜੀ।
ਉਹ ਪ੍ਰਚਾਰ ਦੇ ਬਾਰੇ ਵੀ ਸਾਡੀ ਕੌਮ ਵਿੱਚ ਕੀ ਹੋ ਰਿਹਾ ਸੀ, ਕਿਵੇਂ ਪਛੜ ਰਹੇ ਹਾਂ, ਗੁਰੂ ਦੀ ਮੱਤ ਤੋਂ ਕਿਵੇਂ ਦੂਰ ਹੋ ਰਹੇ ਹਾਂ।
ਹੂੰ ਹੂੰ
ਉਹ ਪੜ੍ਹਨ ਦੇ ਨਾਲ ਮੇਰੇ ਮਨ 'ਤੇ ਬੜਾ ਅਸਰ ਹੋਇਆ ਵੀ ਇਸ ਪ੍ਰਚਾਰ ਦੀ ਅੱਜ ਬੜੀ ਜ਼ਰੂਰਤ ਹੈ।
ਰਾਈਟ। ਹੂੰ ਹੂੰ
ਤਾਂ ਉੱਥੋਂ ਫਿਰ ਮੈਂ ਇਸ ਪ੍ਰਚਾਰ ਦੇ ਖੇਤਰ ਵਿੱਚ ਆਉਣ ਦਾ ਜਿਹੜਾ ਮਨ ਬਣਾਇਆ।
ਹਿੰਦੁਸਤਾਨ ਵਿੱਚ ਤੁਸੀਂ ਜ਼ਿਆਦਾ ਸਮਾਂ ਲਾਉਂਦੇ ਹੋ, ਪਹਿਲੀ ਵਾਰ ਤੁਸੀਂ ਕੈਨੇਡਾ ਆਏ ਹੋ, ਕੀ ਵੱਖਰਾ ਲੱਗਾ ਤੁਹਾਨੂੰ ਇੱਥੇ ਤੇ ਉੱਥੋਂ ਦੇ ਪ੍ਰਚਾਰ ਦੇ ਵਿੱਚ, ਕਿ ਇੱਥੇ ਦੇ ਲੋਕਾਂ ਦੇ ਵਿੱਚ ਤੇ ਭਾਰਤ ਦੇ ਜਿਹੜੇ ਸਿੱਖ ਨੇ, ਕਿੰਨਾ ਕੁ ਤੁਹਾਨੂੰ ਫਰਕ ਨਜ਼ਰ ਆਇਆ?
ਜੀ। ਕੁਝ ਖਾਸ ਫਰਕ ਤੇ ਨਜ਼ਰ ਨਹੀਂ ਆਇਆ, ਬਟ ਜਿਹੜਾ ਮੇਨ ਸੀ ਕਿ ਥੋੜ੍ਹਾ ਜਿਹਾ ਜਾਗਰਤੀ ਇੱਥੋਂ ਜ਼ਿਆਦਾ ਹੈ ਉੱਥੇ ਦੇ ਉੱਥੇ ਨਾਲੋਂ ਥੋੜ੍ਹੀ ਜ਼ਿਆਦਾ ਸੁਚੇਤ।
ਜੀ। ਹਾਂ ਹਾਂ
ਦੂਜੇ ਨੰਬਰ 'ਤੇ ਜਿੱਥੋਂ ਤੱਕ ਜਿੰਨਾ ਸਟੇਜਾਂ 'ਤੇ ਮੈਨੂੰ ਜਾਣ ਦਾ ਮੌਕਾ ਮਿਲਿਆ, ਮੇਰੇ ਮੈਂ ਖੁਸ਼ਕਿਸਮਤ ਸਮਝਦਾ ਆਪਣੇ ਆਪ ਨੂੰ ਕਿ ਉੱਥੇ ਚੰਗੇ ਪ੍ਰਬੰਧਕ ਜਾਗਰਕ ਸਿੱਖ ਹੈਗੇ ਸਨ।
ਜੀ
ਨਹੀਂ ਤਾਂ ਤੁਹਾਨੂੰ ਪਤਾ ਹੈ ਤਰ੍ਹਾਂ ਤਰ੍ਹਾਂ ਦੀਆਂ ਕਮੇਟੀਆਂ, ਤਰ੍ਹਾਂ ਤਰ੍ਹਾਂ ਦੇ ਪ੍ਰਬੰਧਕ ਨੇ, ਤਾਂ ਕਾਫੀ ਅਵੇਅਰ ਮਿਲੇ।
ਜੀ। ਹੂੰ ਹੂੰ
ਕੋਈ ਨੌਜਵਾਨ ਵੀ ਕਾਫੀ ਇੱਥੇ ਮਿਲੇ ਜਿਨ੍ਹਾਂ ਨੂੰ ਜਿਨ੍ਹਾਂ ਦੇ ਅੰਦਰ ਕੁਝ ਸਿੱਖੀ ਪ੍ਰਤੀ ਦਰਦ ਹੈਗਾ।
ਹੂੰ ਹੂੰ ਰਾਈਟ,
ਉੱਥੇ ਥੋੜ੍ਹਾ ਜਿਹਾ ਸਾਡੀ ਸਿਆਸਤ ਜ਼ਿਆਦਾ ਹਾਵੀ ਹੈ, ਇਸ ਗੱਲ ਵਿੱਚ ਕੋਈ ਦੋ ਰਾਵਾਂ ਨਹੀਂ।
ਠੀਕ, ਛੁਪੀ ਨਹੀਂ ਗੱਲ, ਬਿਲਕੁਲ।
ਇੱਥੇ ਵੀ ਹੈ, ਬਟ ਇੱਥੇ ਥੋੜ੍ਹੀ ਘੱਟ। ਇੱਥੋਂ ਥੋੜ੍ਹਾ ਜਿਹਾ ਇਹੋ ਜਿਹੇ ਨੌਜਵਾਨ ਕੁਝ ਮਿਲੇ ਜਿਨ੍ਹਾਂ ਦੇ ਅੰਦਰ ਸੱਚਮੁੱਚ ਕੁਝ ਸਿੱਖੀ ਪ੍ਰਤੀ ਦਰਦ ਹੈਗਾ।
ਹੂੰ ਹੂੰ
ਇਹ ਫਰਕ ਮੈਨੂੰ ਥੋੜ੍ਹਾ ਜਿਹਾ ਨਜ਼ਰ ਆਇਆ।
ਰਾਈਟ, ਬਹੁਤ ਖੂਬ। ਗੁਰਦੁਆਰੇ ਭਾਰਤ ਵਿੱਚ ਵੀ ਤੇ ਇੱਥੇ ਵੀ ਅਥਾਹ ਗੁਰਦੁਆਰੇ ਨੇ। ਬਹੁਤ ਵਧੀਆ ਗੱਲ ਹੈ ਕਿ ਜੀ ਗੁਰਦੁਆਰੇ ਬਣਦੇ ਨੇ, ਪਰ ਅਗੇਨ ਜੋ ਮਕਸਦ ਸੀ ਗੁਰੂ ਦੁਆਰੇ ਦਾ ਐਸਟੈਬਲਿਸ਼ ਕਰਨ ਦਾ, ਕਿ ਬਈ ਇਸ ਥਾਂ ਤੇ ਜਾ ਕੇ ਇੱਕ ਸਿੱਖ ਜਿਹੜਾ ਹੈ ਉਸ ਨੂੰ ਮਾਨਸਿਕ ਤੌਰ ਦੇ ਉੱਤੇ ਵੀ ਅਤੇ ਸਰੀਰਕ ਤੌਰ ਤੇ ਵੀ ਤੇ ਸਾਈਕੋਲੋਜੀਕਲ ਤੌਰ ਦੇ ਉੱਤੇ ਵੀ ਉਸ ਦੀ ਉੱਨਤੀ ਹੋਵੇ, ਬਿਹਤਰ ਹੋਵੇ।
ਬਿਲਕੁਲ
ਪਰ ਅੱਜ ਗੁਰਦੁਆਰੇ ਸਿਰਫ ਇੱਕ ਪੂਜਾ ਦਾ ਕੇਂਦਰ ਇੱਕ ਤਰ੍ਹਾਂ ਦਾ ਬਣ ਗਏ ਨੇ। ਕੀ ਇਹੀ ਕਨਸੈਪਟ ਗੁਰੂ ਸਾਹਿਬ ਦੀ ਜਦੋਂ ਅਸੀਂ ਦੇਖਦੇ ਹਾਂ ਪੀਰੀਅਡ, ਕੀ ਇਹੀ ਸੀ ਕਿ ਇਹ ਥਾਵਾਂ ਜਿਹੜੀਆਂ ਨੇ ਸਿਰਫ ਇੱਕ ਪੂਜਾ ਦਾ ਸਥਾਨ ਬਣ ਜਾਣ?
ਨਹੀਂ, ਬਿਲਕੁਲ ਨਹੀਂ। ਜਦੋਂ ਆਪਾਂ ਵੇਖੋ ਥੋੜ੍ਹਾ ਜਿਹਾ ਪਿਛੋਕੜ ਸਾਨੂੰ ਸਮਝਣਾ ਪਏਗਾ।
ਜੀ।
ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਦੇ ਵਿੱਚ ਜ਼ਿਕਰ ਕੀਤਾ ਹੈ ਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਇਹ ਸ਼ੁਰੂਆਤ ਕੀਤੀ।
ਹੂੰ ਹੂੰ ਜੀ।
ਉਹ ਕਹਿੰਦੇ ਨੇ, ਧਰਮਸ਼ਾਲ ਕਰਤਾਰਪੁਰ ਸਾਧ ਸੰਗ ਸੱਚਖੰਡ ਵਸਾਇਆ।
ਹੂੰ ਹੂੰ ਜੀ।
ਗੁਰੂ ਨਾਨਕ ਸਾਹਿਬ ਨੇ ਕਰਤਾਰਪੁਰ ਆ ਕੇ, ਹਾਲਾਂਕਿ ਪਹਿਲਾਂ ਤੇ ਉਹਨਾਂ ਨੇ ਪ੍ਰਚਾਰਕ ਦੌਰੇ ਕੀਤੀ, ਜਿਹਨੂੰ ਆਪਾਂ ਉਦਾਸੀਆਂ ਵੀ ਕਹਿੰਦੇ ਹਾਂ।
ਹੂੰ ਹੂੰ
ਗੁਰੂ ਨਾਨਕ ਸਾਹਿਬ ਪਾਤਸ਼ਾਹ ਜਿੱਥੇ ਵੀ ਗਏ ਉੱਥੇ ਉਹਨਾਂ ਨੇ ਸੰਗਤ ਜ਼ਰੂਰ ਥਾਪੀ ਤੇ ਉੱਥੇ ਸੰਗਤ ਨੂੰ ਪ੍ਰੇਰਣਾ ਦਿੱਤੀ, ਤੁਸੀਂ ਸਵੇਰੇ ਸ਼ਾਮ ਬੈਠ ਕੇ ਕੁਝ ਵਿਚਾਰ, ਕੁਝ ਚਰਚਾ ਕਰਿਆ ਕਰੋ, ਸ਼ਬਦ ਨੂੰ ਵਿਚਾਰਿਆ ਕਰੋ ਤਾਂ ਕਿ ਤੁਹਾਨੂੰ ਕੁਝ ਗਿਆਨ ਪ੍ਰਾਪਤ ਹੋਵੇ, ਜੀਵਨ ਦੇ ਅੰਦਰ ਸੋਝੀ ਪ੍ਰਾਪਤ ਹੋਵੇ।
ਜੀ। ਹੂੰ ਹੂੰ
ਉਹਨਾਂ ਨੇ ਕੋਈ ਇਹੋ ਜਿਹਾ ਸਿਸਟਮ ਨਹੀਂ ਕਿ ਗੁਰਦੁਆਰੇ ਬਣ ਜਾਣ ਜਾਂ ਧਰਮਸ਼ਾਲ ਜ਼ਰੂਰ ਕਾਇਮ ਕੀਤੀਆਂ ਗੁਰੂ ਸਾਹਿਬ ਜੀ ਨੇ।
ਜੀ।
ਹੁਣ ਜਿਹੜੀ ਵੱਡੀ ਧਰਮਸ਼ਾਲ ਬਣੀ ਉਹ ਕਰਤਾਰਪੁਰ, ਪਰ ਉਹਦਾ ਮਕਸਦ ਕੀ ਹੈਗਾ ਸੀ?
ਠੀਕ।
ਇੱਕ ਤੇ ਮਕਸਦ ਸੀ, ਪਹਿਲਾਂ ਤੁਸੀਂ ਜਦੋਂ ਦੇਖੋਗੇ ਧਰਮ ਸਥਾਨ ਸਾਡੇ ਖਾਸ ਤੌਰ ਤੇ ਭਾਰਤ ਦੇ ਜਿਹੜੇ ਮੰਦਰ ਸਨ ਉਹ ਸਿਰਫ ਪੂਜਾ ਦੇ ਸਥਾਨ ਸਨ, ਇਸ ਕਰਕੇ ਉਹਨਾਂ ਦਾ ਹਾਲ ਬੜੇ ਛੋਟੇ ਹੁੰਦੇ ਸਨ ਕਿਉਂਕਿ ਉੱਥੇ ਬੈਠਣ ਦੀ ਕੋਈ ਵਿਧੀ ਨਹੀਂ, ਵਿਧਾਨ ਨਹੀਂ ਸੀ ਹੈਗਾ।
ਹੂੰ ਹੂੰ ਜੀ। ਹੂੰ ਹੂੰ
ਗੁਰੂ ਸਾਹਿਬ ਨੇ ਇੱਕ ਤੇ ਇੱਥੇ ਕੀਤਾ ਵੀ ਊਚ ਨੀਚ ਖਤਮ ਕਰਕੇ ਸੰਗਤ ਲਈ ਜਿਹੜਾ ਕਨਸੈਪਟ ਹੈ ਉਹ ਹੈ ਇਸੇ ਕਰਕੇ ਵੀ ਇੱਥੇ ਸਾਰੇ ਵਰਗ ਦੇ ਲੋਕ ਹਰ ਤਰ੍ਹਾਂ ਦੇ, ਕੋਈ ਇਹਦੇ 'ਚ ਊਚ ਨੀਚ ਨਹੀਂ, ਕੋਈ ਜ਼ਾਤ ਪਾਤ ਨਹੀਂ, ਛੂਆਛਾਤ ਨਹੀਂ।
ਠੀਕ। ਹੂੰ ਹੂੰ
ਇਹ ਖਤਮ ਕਰਨ ਵਾਸਤੇ ਇੱਕੋ ਜਗ੍ਹਾ ਤੇ ਬਿਠਾਉਣ ਵਾਸਤੇ ਗੁਰੂ ਸਾਹਿਬ ਨੇ ਇੱਕ ਸੰਗਤ ਦਾ ਜਿਹੜਾ ਕਨਸੈਪਟ ਸਾਨੂੰ ਦਿੱਤਾ।
ਠੀਕ।
ਦੂਜੇ ਦੂਜਾ ਇਹਦਾ ਮਤਲਬ ਇਹ ਸੀ ਕਿ ਇੱਥੇ ਆ ਕੇ ਕੁਝ ਆਪਸ ਵਿੱਚ ਵਿਚਾਰ ਚਰਚਾ ਹੋਵੇ, ਕੁਝ ਇਹਦਾ ਜਿਹੜਾ ਚੰਗੇ ਪੱਖ ਨੇ ਉਹ ਵਿਚਾਰੇ ਜਾਣ, ਕੁਝ ਗੁਣਾਂ ਦੀ ਵਿਚਾਰ ਕੀਤੀ ਜਾਏ, ਜਿਹੜੀ ਬਾਣੀ ਜੋ ਗਿਆਨ ਗੁਰੂ ਸਾਹਿਬ ਜੀ ਨੇ ਸਾਨੂੰ ਬਖਸ਼ਿਸ਼ ਕੀਤਾ।
ਹੂੰ ਹੂੰ ਜੀ। ਹੂੰ ਹੂੰ ਜੀ।
ਤਾਂ ਗੁਰੂ ਸਾਹਿਬ ਬਾਣੀ ਵਿੱਚ ਇਹ ਗੱਲ ਬੜੀ ਪਿਆਰੀ ਕਹਿੰਦੇ ਨੇ, ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨੇ, ਮੇਰੇ ਰਾਮ ਹਮ ਬਾਰਿਕ ਹਰ ਪ੍ਰਭ ਕੇ ਹੈ ਇਆਣੇ।
ਹੂੰ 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 ਠੀਕ।
ਅਸੀਂ ਬੱਚੇ ਹਾਂ ਪਰਮਾਤਮਾ ਦੇ, ਪਰ ਇਆਣੇ ਹਾਂ, ਅਣਜਾਣ ਹਾਂ, ਨਾ ਸਮਝਾਂ।
ਰਾਈਟ।
ਧੰਨ ਧੰਨ ਗੁਰ ਸਤਿਗੁਰ ਪਾਂਧਾ, ਜਿਨ ਹਰ ਉਪਦੇਸ਼ ਦੇ ਕੀਏ ਸਿਆਣੇ।
ਹੂੰ ਹੂੰ
ਹੁਣ ਅਸੀਂ ਕੀ ਕਰਨਾ ਹੈ? ਗੁਰੂ ਸਾਡਾ ਪਾਂਧਾ, ਪਾਂਧਾ ਜਿਹਨੂੰ ਅੱਜ ਅਸੀਂ ਟੀਚਰ ਕਹਿੰਦੇ ਹਾਂ, ਅਧਿਆਪਕ ਕਹਿੰਦੇ ਹਾਂ, ਪੁਰਾਣੇ ਸਮੇਂ ਵਿੱਚ ਉਹਨੂੰ ਪਾਂਧਾ ਕਿਹਾ ਜਾਂਦਾ ਸੀ।
ਠੀਕ। ਜੀ।
ਜਿਵੇਂ ਗੁਰੂ ਨਾਨਕ ਸਾਹਿਬ ਦੇ ਬਾਰੇ ਆਉਂਦਾ ਵੀ ਗੁਰੂ ਨਾਨਕ ਸਾਹਿਬ ਪਾਂਧੇ ਕੋਲ ਪੜ੍ਹਨ ਵਾਸਤੇ ਗਏ।
ਜੀ।
ਤਾਂ ਹੁਣ ਜਿੱਥੇ ਅਸੀਂ ਸਿਆਣਾ ਬਣਨਾ ਹੈ, ਗੁਰਦੁਆਰਾ ਇਸ ਕਰਕੇ ਬਣਾਇਆ ਗਿਆ ਸੀ ਵੀ ਅਸੀਂ ਗੁਰੂ ਕੋਲ ਆਈਏ।
ਹੂੰ ਹੂੰ
ਗੁਰੂ ਦੁਆਰੇ ਹੋਏ, ਤੁਸੀਂ ਹੁਣੇ ਪੰਕਤੀ ਉਚਾਰਨ ਕੀਤੀ ਸੀ, ਗੁਰੂ ਦੁਆਰੇ ਹੋਏ ਸੋਝੀ ਪਾਏ ਸੀ।
ਹੂੰ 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 ਹੂੰ
ਗੁਰੂ ਦੁਆਰੇ ਗੁਰ ਦੇ ਗੁਰੂ ਦੇ ਕੋਲ ਤਾਂ ਜਾਣਾ, ਇਹਦਾ ਵੀ ਇੱਕ ਧਿਆਨ ਦੇਣਾ, ਇਹ ਗੁਰੂ ਦੁਆਰਾ ਹੈ ਤਾਂ ਕਿ ਗੁਰੂ ਦੇ ਕੋਲੋਂ ਅਸੀਂ ਕੁਝ ਲੈ ਸਕੀਏ।
ਹੂੰ ਹੂੰ
ਗੁਰੂ ਦੁਆਰਾ, ਗੁਰੂ ਦੇ ਕੋਲੋਂ ਅਸੀਂ ਕੁਝ ਪ੍ਰਾਪਤ ਕਰ ਸਕੀਏ।
ਰਾਈਟ। ਹੂੰ ਹੂੰ
ਪਰ ਅਸੀਂ ਆਮ ਤੌਰ ਤੇ ਸਮਝਦੇ ਹਾਂ ਵੀ ਗੁਰੂ ਕੋਲੋਂ ਅਸੀਂ ਧਨ ਪ੍ਰਾਪਤ ਕਰਨਾ ਹੈ, ਪੁੱਤਰ ਪ੍ਰਾਪਤ ਕਰਨਾ ਹੈ, ਧਨ ਮਾਲ, ਇਹ ਦੁਨਿਆਵੀ ਸਾਡੀ ਸੀਮਤ ਰਹਿ ਗਈ, ਅਸੀਂ ਉੱਥੋਂ ਤੱਕ ਟਿਕ ਗਏ।
ਦੁਨਿਆਵੀ ਚੀਜ਼ਾਂ ਤੱਕ ਹੀ ਸੀਮਿਤ ਰਹਿ ਗਏ।
ਪਰ ਗੁਰੂ ਕੋਲੋਂ ਜਿਹੜਾ ਗਿਆਨ ਲੈਣਾ ਸੀ, ਜੀਵਨ ਜਿਉਣ ਦਾ ਢੰਗ ਪ੍ਰਾਪਤ ਕਰਨਾ ਸੀ, ਉਹ ਸਾਡੇ ਜੀਵਨ ਦੇ ਅੰਦਰੋਂ ਹੌਲੀ ਹੌਲੀ ਜਿਹੜਾ ਹੈ ਉਹ ਵਿਸਰਦਾ ਚਲਾ ਗਿਆ।
ਹੂੰ ਹੂੰ ਜੀ।
ਪਰ ਗੁਰਦੁਆਰੇ ਦਾ ਜਿਹੜਾ ਮਕਸਦ ਹੈ, ਧਰਮਸ਼ਾਲ ਸੀ ਪਹਿਲਾਂ, ਜਿਵੇਂ ਪਹਿਲੀ ਬੇਨਤੀ ਕਰ ਰਿਹਾ ਮੈਂ, ਗੁਰੂ ਨਾਨਕ ਸਾਹਿਬ ਨੇ ਧਰਮਸ਼ਾਲ ਕਾਇਮ ਕੀਤੀ।
ਹੂੰ ਹੂੰ ਠੀਕ। ਠੀਕ।
ਉੱਥੇ ਸਵੇਰੇ ਸ਼ਾਮ ਇਲਾਕੇ ਦੇ ਲੋਕ, ਸੰਗਤਾਂ ਦੂਰੋਂ ਦੂਰੋਂ ਆਉਣ ਵਾਲੇ ਜਿਹੜੇ ਜਗਿਆਸੂ ਸਨ, ਜੇ ਭਾਈ ਕਾਹਨ ਸਿੰਘ ਨਾਭਾ ਦੇ ਮਹਾਨ ਕੋਸ਼ ਨੂੰ ਪੜ੍ਹੀਏ ਤੇ ਉਹਨਾਂ ਨੇ ਜਿਹੜੀ ਗੁਰਦੁਆਰੇ ਦੀ ਡੈਫੀਨੇਸ਼ਨ ਬੜੀ ਪਿਆਰੀ ਦਿੱਤੀ।
ਹੂੰ ਹੂੰ ਜੀ, ਹੂੰ ਹੂੰ
ਹੁਣ ਇੱਕ ਧਿਆਨ ਦੇਣਾ ਵੀ ਨਿਸ਼ਾਨ ਸਾਹਿਬ ਝੂਲਦਾ ਪਿਆ।
ਠੀਕ।
ਨਿਸ਼ਾਨ ਸਾਹਿਬ ਦਾ ਮਤਲਬ ਇਹ ਸੀ, ਨਿਸ਼ਾਨ ਸਾਹਿਬ ਮੱਥਾ ਟੇਕਣ ਵਾਸਤੇ ਨਹੀਂ ਸੀ ਬਣਾਇਆ। ਤੇ ਅਸੀਂ ਮੱਥਾ ਟੇਕਣ ਦਾ ਬਣਾ ਲਿਆ ਵੀ ਅਸੀਂ ਪਰਕਰਮਾ ਕਰਨੀ ਹੈ, ਮੱਥਾ ਟੇਕਣੀ।
ਜੀ ਜੀ ਬਿਲਕੁਲ ਪਰਕਰਮਾ ਕਰਦੇ ਹਾਂ ਜੀ,
ਮੈਂ ਤੇ ਇਹ ਵੀ ਵੇਖਿਆ ਕਈਆਂ ਪਿੱਛੇ ਜੇ ਬੰਗਲਾ ਸਾਹਿਬ ਸੁਚੇਤ ਹੋਏ ਕੁਝ ਸੱਜਣ, ਕੁਝ ਕਮੇਟੀ ਵਾਲੇ ਵੀ, ਉਹਨਾਂ ਨੇ ਬੋਰਡ ਲਗਾ ਦਿੱਤਾ ਵੀ ਨਿਸ਼ਾਨ ਸਾਹਿਬ ਨੂੰ ਮੱਥਾ ਟੇਕਣਾ ਮਨਾ ਹੈ।
ਹੂੰ ਹੂੰ ਮੱਥਾ ਨਾ ਟੇਕੋ। ਹੂੰ ਹੂੰ
ਪਰ ਅਗਲੇ ਦਿਨ ਜਿਹੜੇ ਭਰਮਾਂ ਵਿੱਚ ਪਏ ਹੋਏ ਲੋਕ ਨੇ, ਉਹਨਾਂ ਨੇ ਬੜਾ ਰੌਲਾ ਪਾਇਆ ਤੇ ਬੋਰਡ ਨੂੰ ਉੱਥੋਂ ਹਟਾ ਦਿੱਤਾ, ਉਤਾਰ ਦਿੱਤਾ।
ਲਾਤਾ, ਠੀਕ।
ਮਤਲਬ ਕਿ ਅਸੀਂ ਮੱਥਾ ਜ਼ਰੂਰ ਟੇਕਣਾ ਹੈ।
ਬਿਲਕੁਲ, ਉੱਥੇ ਫਿਰ ਸ਼ਰਧਾ ਦਾ ਆ ਜਾਂਦਾ, ਇਹਦੇ ਬਾਰੇ ਵੀ ਅੱਗੇ ਗੱਲਬਾਤ ਕਰਦੇ ਹੈਗੇ ਜੀ।
ਖੈਰ, ਮੇਰਾ ਕਹਿਣ ਤੋਂ ਮੁਰਾਦ ਇਹ ਸੀ ਕਿ ਨਿਸ਼ਾਨ ਸਾਹਿਬ ਜਿਹੜਾ ਲੱਗਿਆ ਉਹ ਇੱਕ ਨਿਸ਼ਾਨੀ ਹੈ ਵੀ ਇੱਥੇ ਗੁਰਦੁਆਰਾ ਹੈ।
ਬਿਲਕੁਲ ਬਿਲਕੁਲ।
ਗੁਰਦੁਆਰੇ ਵਿੱਚ ਹੋਣਾ ਕੀ ਚਾਹੀਦਾ?
ਹੂੰ ਹੂੰ
ਹੁਣ ਭਾਈ ਕਾਹਨ ਸਿੰਘ ਨਾਭਾ ਕਹਿੰਦੇ ਨੇ ਕਿ ਗੁਰਦੁਆਰਾ ਇੱਕ ਇਹੋ ਜਿਹਾ ਮਹਾਨ ਅਦਾਰਾ ਹੈ, ਇਹੋ ਜਿਹਾ ਮਹਾਨ ਸਿਸਟਮ ਗੁਰੂ ਸਾਹਿਬ ਨੇ ਦਿੱਤਾ ਵੀ ਵਿਦਿਆਰਥੀਆਂ ਲਈ ਇਹ ਸਕੂਲ ਹੈ, ਇੱਥੋਂ ਵਿਦਿਆਰਥੀਆਂ ਨੂੰ ਵਿੱਦਿਆ ਪ੍ਰਾਪਤ ਹੁੰਦੀ ਹੈ।
ਹੂੰ ਹੂੰ ਠੀਕ ਜੀ।
ਜਿਹੜੇ ਆਤਮਿਕ ਜਗਿਆਸਾ ਲੈ ਕੇ ਆਉਂਦੇ ਨੇ, ਜਿਨ੍ਹਾਂ ਨੂੰ ਆਤਮਿਕ ਭੁੱਖ ਹੈ, ਉਹਨਾਂ ਵਾਸਤੇ ਇੱਥੋਂ ਆਤਮਿਕ ਗਿਆਨ ਪ੍ਰਾਪਤ ਹੁੰਦਾ ਹੈ।
ਹੂੰ ਹੂੰ ਠੀਕ।
ਰੋਗੀਆਂ ਲਈ ਸ਼ਫਾਖਾਨਾ ਹੈ। ਗੁਰੂ ਸਾਹਿਬ ਦੇ ਨਾਲ ਨਾਲ ਰੋਗੀਆਂ ਦੇ ਲਈ ਜਿਹੜੇ ਸਰੀਰਕ ਤੌਰ ਤੇ ਰੋਗੀ ਸਨ, ਸ਼ਫਾਖਾਨਾ, ਦਵਾਖਾਨੇ ਗੁਰੂ ਸਾਹਿਬ ਨੇ ਖੋਲ੍ਹੇ।
ਹੂੰ ਹੂੰ ਜੀ।
ਅੱਜ ਤੇ ਕਹਿ ਦਿੱਤਾ ਗਿਆ ਵੀ ਤੂੰ ਫਲਾਣਾ ਸ਼ਬਦ ਲੈ ਤੇ ਠੀਕ ਹੋ ਜਾਏਗਾ, ਪਰ ਗੁਰੂ ਹਰਰਾਏ ਸਾਹਿਬ, ਗੁਰੂ ਅਮਰਦਾਸ ਮਹਾਰਾਜ ਨੇ ਭਾਈ ਲਾਲੋ ਵਰਗਾ ਬੜਾ ਵੱਡਾ ਵੈਦ ਸੀ ਲਾਲੋ, ਤੇ ਉਹਨੂੰ ਆਪਣੇ ਕੋਲ ਰੱਖਿਆ ਸੀ ਵੈਦਗੀ ਵਾਸਤੇ ਤਾਂ ਕਿ ਸਰੀਰਕ ਲੋਕਾਂ ਦਾ ਰੋਗਾਂ ਦਾ ਇਲਾਜ।
ਹੂੰ ਹੂੰ ਠੀਕ, ਰਾਈਟ।
ਗੁਰੂ ਹਰਰਾਏ ਸਾਹਿਬ ਨੇ ਦਵਾਖਾਨੇ ਖੋਲ੍ਹੇ।
ਹੂੰ ਹੂੰ
ਭਾਈ ਕਾਹਨ ਸਿੰਘ ਨਾਭਾ ਗੁਰਦੁਆਰੇ ਦੀ ਡੈਫੀਨੇਸ਼ਨ ਵਿੱਚ ਕਹਿੰਦੇ ਨੇ ਇਹ ਜਿਹੜਾ ਗੁਰਦੁਆਰਾ ਹੈ ਰੋਗੀਆਂ ਦੇ ਲਈ ਸ਼ਫਾਖਾਨਾ ਹੈ ਤੇ ਭੁੱਖਿਆਂ ਲਈ ਅੰਨਪੂਰਨਾ ਹੈ।
ਹੂੰ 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 ਹੂੰ
ਜਿਹੜੇ ਅੰਦਰ ਪੇਟ ਭੁੱਖਾ, ਨਿਸ਼ਾਨ ਸਾਹਿਬ ਵੇਖ ਕੇ ਹਰ ਕੋਈ ਕਹਿੰਦਾ ਵੀ ਗੁਰਦੁਆਰਾ ਆ ਗਿਆ, ਚਲੋ ਇੱਥੋਂ ਮੈਨੂੰ ਇਸ ਆਤਮਿਕ ਖੁਰਾਕ ਵੀ ਮਿਲੇਗੀ, ਇੱਥੋਂ ਮੈਨੂੰ ਸਰੀਰਕ ਭੋਜਨ ਵੀ ਮਿਲੇਗਾ।
ਲੰਗਰ ਮਿਲ ਜਾਏਗਾ। ਠੀਕ ਜੀ।
ਇਹੀ ਕਾਰਨ ਅਸੀਂ ਅਕਸਰ ਕਹਿੰਦੇ ਆ ਵੀ ਦੋ ਤਰ੍ਹਾਂ ਦਾ, ਇੱਕ ਪ੍ਰਸਾਦ ਤੇ ਇੱਕ ਪ੍ਰਸ਼ਾਦ।
ਹੂੰ ਹੂੰ ਹੂੰ
ਪ੍ਰਸ਼ਾਦ ਦਾ ਅਰਥ ਹੁੰਦਾ ਜਿਹੜਾ ਸਾਡਾ ਸਰੀਰਕ ਭੋਜਨ ਹੈ ਜੋ ਅਸੀਂ ਛਕਣਾ ਹੈ, ਭਾਵੇਂ ਕੜਾਹ ਪ੍ਰਸ਼ਾਦ ਹੈ, ਭਾਵੇਂ ਲੰਗਰ ਦੇ ਵਿੱਚ ਕੋਈ ਪ੍ਰਸ਼ਾਦ ਹੈ, ਉਹ ਇੱਕ ਪ੍ਰਸਾਦ ਹੈ ਕਿਰਪਾ ਜਿਹੜੀ ਗੁਰੂ ਦੀ ਬਖਸ਼ਿਸ਼ ਹੈ।
ਠੀਕ। ਹੂੰ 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 ਜੀ, ਹੂੰ ਹੂੰ
ਇਸ ਕਰਕੇ ਦੂਜਾ ਇਹਨੂੰ ਕਹੇ ਸੰਗਤ ਤੇ ਪੰਗਤ।
ਠੀਕ।
ਸੰਗਤ ਵਿੱਚੋਂ ਪ੍ਰਸਾਦ ਲੈਣਾ ਹੈ ਤੇ ਪੰਗਤ ਵਿੱਚੋਂ ਇਹ ਪ੍ਰਸ਼ਾਦ ਮਿਲਣਾ ਸਾਨੂੰ।
ਹੂੰ ਹੂੰ ਰਾਈਟ
ਇਹ ਦੋਨੇ ਚੀਜ਼ਾਂ ਗੁਰਦੁਆਰੋਂ ਮਿਲਣੀਆਂ ਨੇ ਆ ਕੇ। ਮੈਂ ਤੇ ਅਕਸਰ ਇੱਕ ਦਿਨ ਕਹਿ ਵੀ ਰਿਹਾ ਸਾਂ, ਆ ਥੋੜ੍ਹੇ ਦਿਨ ਪਹਿਲਾਂ ਦੀ ਗੱਲ ਹੈ ਵੀ ਅਸੀਂ ਕੋਈ ਸੱਜਣ ਮਿਲਣ ਵਾਸਤੇ ਆਏ ਤੇ ਮੈਂ ਕਥਾ ਕਰਨ ਜਾਣਾ ਸੀ ਗੁਰਦੁਆਰਾ ਸਾਹਿਬ, ਜਦੋਂ ਵਿਚਾਰ ਕਰਨੀ ਸੀ, ਉਹ ਕਹਿਣ ਲੱਗੇ ਵੀ ਅੱਜ ਤੇ ਪਾਰਕਿੰਗ ਬੜੀ ਭਰੀ ਹੋਈ ਹੈ, ਬੜੀ ਭਰੀ ਹੋਈ ਪਾਰਕਿੰਗ, ਤਾਂ ਅੱਜ ਤੇ ਸੰਗਤ ਬਹੁਤ ਜ਼ਿਆਦਾ ਹੋਵੇਗੀ।
ਜੀ। ਹੂੰ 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 ਹੂੰ
ਮੈਂ ਕਿਹਾ ਵੀ ਲੱਗਦਾ ਤੇ ਇਸੇ ਤਰ੍ਹਾਂ ਤੇ ਅੱਜ ਤੇ ਹਾਲ ਭਰਿਆ ਹੋਵੇਗਾ।
ਜੀ,
ਜਦੋਂ ਗੁਰਦੁਆਰੇ ਗਏ ਤੇ ਉਹੀ ਚਾਰ ਸੱਜਣ ਬੈਠੇ, ਤੇ ਮੈਂ ਉਹਨੂੰ ਕਿਹਾ ਵੀ ਵਾਕਿਆ ਹਾਲ ਤੇ ਭਰਿਆ ਹੋਇਆ ਪਰ ਲੰਗਰ ਹਾਲ ਭਰਿਆ ਹੋਇਆ, ਇਹ ਹਾਲ ਖਾਲੀ ਹੈ ਜਿਹੜਾ ਗੁਰਦੁਆਰੇ ਦਾ ਹਾਲ ਹੈ।
ਠੀਕ। ਰਾਈਟ।
ਮਤਲਬ ਅਸੀਂ ਉਸ ਪਾਸੇ ਧਿਆਨ ਹੈ ਸਾਡਾ ਲੰਗਰ ਵਾਲੇ ਪਾਸੇ, ਠੀਕ ਹੈ ਲੰਗਰ ਵੀ ਚਾਹੀਦਾ ਹੈ, ਪਰ ਸਾਡਾ ਧਿਆਨ ਉਧਰ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਸਾਨੂੰ ਇੱਥੋਂ ਆਤਮਿਕ ਖੁਰਾਕ ਜਿਹੜੀ ਹੈ ਉਹ ਵੀ ਗੁਰਦੁਆਰੇ ਵਿੱਚੋਂ ਮਿਲਣੀ ਹੈ।
ਬਿਲਕੁਲ।
ਗੁਰਦੁਆਰਾ ਇਸ ਕਰਕੇ ਇਹ ਧਰਮਸ਼ਾਲ ਬਣੀ ਸੀ। ਫਿਰ ਭਾਈ ਭਾਈ ਕਾਹਨ ਸਿੰਘ ਨਾਭਾ ਅੱਗੇ ਕਹਿੰਦੇ ਨੇ ਇਸਤਰੀ ਦੀ ਪੱਤ ਢੱਕਣ ਦੇ ਲਈ, ਕਿਉਂਕਿ ਆਮ ਤੌਰ ਤੇ ਇਸਤਰੀ ਜਾਤੀ ਤੇ ਬੜਾ ਜ਼ੁਲਮ ਹੋਇਆ ਤੇ ਉਹ ਕਹਿੰਦੇ ਨੇ ਵੀ ਇਹ ਲੋਹਮਈ ਦੁਰਗ ਹੈ।
ਹੂੰ ਹੂੰ ਜੀ। ਹੂੰ ਹੂੰ ਹੂੰ
ਕੋਈ ਇਸਤਰੀ ਉਹਦੇ ਉੱਤੇ ਜ਼ੁਲਮ ਹੁੰਦਾ ਹੋਵੇ, ਧੱਕਾ ਹੁੰਦਾ ਹੋਵੇ, ਖੈਰ ਭਾਵੇਂ ਹੁਣ ਸਿਸਟਮ ਬਦਲ ਗਿਆ, ਪਰ ਕਹਿੰਦੇ ਨੇ ਜਦੋਂ ਗੁਰਦੁਆਰੇ ਆ ਜਾਂਦੇ ਤਾਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰੇ ਵੀ ਇੱਥੇ ਆ ਕੇ ਹੁਣ ਮੈਨੂੰ ਕਿਸੇ ਤਰ੍ਹਾਂ ਦਾ ਵੀ ਖਤਰਾ ਨਹੀਂ ਹੈ, ਕਿਸੇ ਤਰ੍ਹਾਂ ਦਾ ਵੀ ਭੈ ਨਹੀਂ ਹੈ।
ਕੋਈ ਭੈ ਨਹੀਂ। ਠੀਕ
ਤਾਂ ਇਹ ਸਾਰਾ ਕੁਝ ਗੁਰਦੁਆਰਾ ਇਹ ਇਸ ਕਰਕੇ ਮੈਂ ਕਿਹਾ ਵੀ ਬੜਾ ਵੱਡਾ ਅਦਾਰਾ ਹੈ, ਨਾ ਕਿ ਕੇਵਲ ਇੱਕ ਪੂਜਾ ਦਾ ਸਥਾਨ ਹੈ, ਨਾ ਕਿ ਕੇਵਲ ਮੱਥਾ ਟੇਕਣ ਦਾ ਸਾਧਨ ਹੈ।
ਠੀਕ ਬਿਲਕੁਲ ਠੀਕ ਹੈ PARKASH SINGH ਜੀ, ਅਦਾਰਾ ਤਾਂ ਅੱਜ ਵੀ ਬਹੁਤ ਵੱਡਾ ਹੈ, ਲੇਕਿਨ ਅੱਜ ਉਹ ਸੀਮਤ ਹੋ ਗਈ। ਜਿਹੜੀਆਂ ਤੁਸੀਂ ਗੱਲਾਂ ਕਹੀਆਂ, ਅੱਜ ਜ਼ਿਆਦਾਤਰ ਜਿਹੜਾ ਫੋਕਸ ਹੈਗਾ ਉਹ ਹੋ ਗਿਆ ਅਖੰਡ ਪਾਠਾਂ ਦੇ ਉੱਤੇ ਜਾਂ ਉਹ ਕਰਮ ਕਾਂਡਾਂ ਦੇ ਉੱਤੇ ਜਿਨ੍ਹਾਂ ਤੋਂ ਗੁਰੂ ਨੇ ਸਾਨੂੰ ਵਰਜਿਤ ਕੀਤਾ ਸੀ। ਹੁਣ ਗੁਰਦੁਆਰੇ ਭਾਵੇਂ ਹਿੰਦੁਸਤਾਨ ਦੇ ਹੋਣ ਜਾਂ ਦੁਨੀਆ ਭਰ ਦੇ, ਜਿੱਥੇ ਵੀ ਤੁਸੀਂ ਇੱਥੇ ਵੀ ਵੇਖ ਹੀ ਲਿਆ, ਜਿਹੜਾ ਤੁਸੀਂ ਜ਼ਿਕਰ ਕੀਤਾ ਕਿ ਲੰਗਰ ਹਾਲ ਤਾਂ ਭਰਿਆ ਹੈ, ਪਰ ਗੁਰੂ ਦਾ ਹਾਲ ਜਿਹੜਾ ਹੈ ਉੱਥੇ ਵਿਰਲੇ ਹੀ ਲੋਕ ਹੁੰਦੇ ਨੇ। ਪਰ ਇਹਦੇ ਵਿੱਚ ਜਿਹੜਾ ਪ੍ਰਬੰਧ ਹੁੰਦਾ ਸੀ, ਇਹਦੇ ਬਾਰੇ ਥੋੜ੍ਹਾ ਮੈਂ ਚਾਹਾਂਗਾ ਜ਼ਰੂਰ ਦੱਸੋ ਕਿ ਇਤਿਹਾਸਕ ਪੱਖ ਤੋਂ ਉਸ ਸਮੇਂ ਕੀ ਹੋਇਆ ਕਰਦਾ ਸੀ। ਜਿਸ ਤਰ੍ਹਾਂ ਤੁਸੀਂ ਕਿਹਾ ਦਵਾਖਾਨਾ ਵੀ ਸੀ, ਗੁਰੂ ਦਾ ਪ੍ਰਸਾਦ ਤੇ ਪ੍ਰਸ਼ਾਦ ਦੋਨਾਂ ਦਾ ਤੁਸੀਂ ਜ਼ਿਕਰ ਕੀਤਾ। ਜਿਹੜਾ ਜਾ ਕੇ ਉੱਥੇ ਗੁਰੂ ਦੇ ਕੋਲ ਬੈਠ ਕੇ ਜਿਹੜਾ ਗਿਆਨ ਲੈਣਾ ਸੀ, ਉਹ ਗਿਆਨ ਤਦ ਮਿਲ ਸਕਦਾ ਹੈਗਾ ਜਦੋਂ ਗਿਆਨ ਤਦ ਹੀ ਮਿਲਦਾ ਜੇਕਰ ਵਿਅਕਤੀ ਇੱਕ ਦੂਸਰੇ ਨਾਲ ਵਾਰਤਾਲਾਪ ਕਰੇ, ਇੱਕ ਦੂਸਰੇ ਦੀ ਕੁਝ ਸਮਝ ਆਵੇ। ਪਰ ਜੇਕਰ ਸਿਰਫ ਵਨ ਸਾਈਡਡ ਹੀ ਜਦੋਂ ਸਭ ਕੁਝ ਹੁੰਦਾ ਰਹੇਗਾ, ਉਹਦਾ ਕੀ ਇੰਪੈਕਟ ਪੈ ਰਿਹਾ? ਕੀ ਤੁਸੀਂ ਸਮਝਦੇ ਹੋ ਕਿ ਅੱਜ ਪ੍ਰਚਾਰ ਵਿੱਚ ਵੀ ਅੱਜ ਉਸ ਗੁਰਦੁਆਰੇ ਦੇ ਅੰਦਰ ਜਿਹੜਾ ਉਹ ਕੇਂਦਰ ਜਿੱਥੇ ਕਿ ਅਸੀਂ ਗਿਆਨ ਲੈਣਾ ਸੀ, ਉੱਥੇ ਵੀ ਕੁਝ ਚੇਂਜਸ ਆ ਗਏ ਤੇ ਉਹਨਾਂ ਨੂੰ ਚੇਂਜਸ ਲਿਆਉਣ ਦੀ ਲੋੜ ਹੈ? ਇਹਦੇ ਬਾਰੇ ਗੱਲ ਕਰਨੀ ਸੀ ਛੋਟੀ ਜਿਹੀ ਬ੍ਰੇਕ ਤੋਂ ਬਾਅਦ।
ਠੀਕ ਹੈ,
Bhai PARKASH SINGH Ferozepuri ਜੀ ਸਾਡੇ ਨਾਲ ਗੁਰਦੁਆਰੇ ਦੇ ਕਨਸੈਪਟ ਬਾਰੇ ਗੱਲਬਾਤ ਕਰ ਰਹੇ ਨੇ। ਆਓ ਇਸੇ ਸੰਬੰਧ ਵਿੱਚ ਹੋਰ ਜਾਣਕਾਰੀ ਲੈਂਦੇ ਹਾਂ ਕਿ ਕਿਸ ਤਰੀਕੇ ਨਾਲ ਇਹ ਜਿਹੜੀ ਸਿਚੁਏਸ਼ਨ ਇਸ ਸਮੇਂ ਜੋ ਸਾਡੇ ਸਾਹਮਣੇ ਬਣੀ ਪਈ ਹੈ, ਗੁਰਦੁਆਰਿਆਂ ਵਿੱਚ ਜਿਸ ਤਰੀਕੇ ਨਾਲ ਕਰਮਕਾਂਡ ਭਾਰੂ ਹੁੰਦੇ ਜਾ ਰਹੇ ਨੇ, ਕਿਵੇਂ ਅਸੀਂ ਉਸ ਤੋਂ ਮੁਕਤ ਹੋ ਸਕਦੇ ਹਾਂ। ਇੱਕ ਵਾਰ ਫਿਰ ਸਵਾਗਤ ਹੈ ਜੀ ਤੁਹਾਡਾ। ਸੋ ਜਿਸ ਤਰ੍ਹਾਂ ਬ੍ਰੇਕ ਤੋਂ ਪਹਿਲਾਂ ਜਦੋਂ ਤੁਸੀਂ ਗੱਲ ਕਰ ਰਹੇ ਸੀ, ਮੇਰਾ ਸਵਾਲ ਸੀ ਕਿ ਇਤਿਹਾਸਕ ਪੱਖ ਤੋਂ ਜਦੋਂ ਦੇਖਦੇ ਹਾਂ, ਤੁਸੀਂ ਸਾਨੂੰ ਦੱਸਿਆ ਕਿ ਜੀ ਦਵਾਖਾਨਾ ਵੱਖਰਾ ਹੁੰਦਾ ਸੀ, ਇੱਕ ਲੰਗਰ ਵਾਸਤੇ ਸਰੀਰਕ ਤੁਹਾਡੀ ਜਿਹੜੀ ਭੁੱਖ ਹੈਗੀ ਸੀ ਉਹਨੂੰ ਪੂਰਾ ਕਰਨ ਵਾਸਤੇ ਲੰਗਰ ਹੁੰਦਾ ਸੀ, ਲੇਕਿਨ ਗੁਰੂ ਦਾ ਜਿਹੜਾ ਦਵਾਰ ਹੁੰਦਾ ਸੀ ਉੱਥੇ ਜਾ ਕੇ ਇੱਕ ਸੋਚੀ ਇੱਕ ਇੱਕ ਗਿਆਨ ਮਿਲਦਾ ਸੀ।
ਭੁੱਖ ਮਿਟਾਉਣੀ।
ਅੱਜ ਵੀ ਗੁਰੂ ਤਾਂ ਉਹੀ ਹੈ, ਪਰ ਉਹ ਗਿਆਨ ਦਾ ਜਿਹੜਾ ਸਿਸਟਮ ਹੈਗਾ ਉਹ ਕੁਝ ਵੱਖਰਾ ਹੋ ਗਿਆ। ਅੱਜ ਅਖੰਡ ਪਾਠਾਂ ਦੀ ਲੜੀ ਲੱਗੀ ਪਈ ਹੈ, ਦਸ ਦਸ ਵੀਹ ਵੀਹ ਗੁਰੂ ਗ੍ਰੰਥ ਸਾਹਿਬ ਜੀ ਦੇ ਬੀੜਾਂ ਰੱਖ ਕੇ ਅਸੀਂ ਅਖੰਡ ਪਾਠ ਕਰ ਰਹੇ ਹਾਂ। ਕੋਈ ਕੁਝ ਬੋਲ ਰਿਹਾ, ਕੋਈ ਕੁਝ ਬੋਲ ਰਿਹਾ, ਉੱਥੇ ਬੰਦਾ ਸਿਰਫ ਅੱਖਾਂ ਮੀਟ ਕੇ ਬੈਠਾ ਹੋਇਆ ਹੈ, ਕੁਝ ਸੁਣ ਨਹੀਂ ਰਿਹਾ, ਸਮਝ ਨਹੀਂ ਆ ਰਿਹਾ, ਕਨਫਿਊਜ਼ਨ ਹੈ। ਪਰ ਜੇਕਰ ਕੋਈ ਇਸ ਦੇ ਬਾਰੇ ਕਹਿੰਦਾ ਹੈ ਤਾਂ ਕਿਹਾ ਜਾਂਦਾ ਨਹੀਂ, ਇਹ ਤਾਂ ਸ਼ਰਧਾ ਨੂੰ ਤੁਸੀਂ ਸੱਟ ਮਾਰ ਰਹੇ ਹੈਗੇ ਹੋ, ਇਹ ਸ਼ਰਧਾ ਹੁੰਦੀ ਹੈ, ਇਹ ਤੁਹਾਨੂੰ ਕੀ ਗਿਆਨ ਥੋੜ੍ਹਾ, ਸ਼ਰਧਾ ਦੇ ਉੱਤੇ ਵਿਸ਼ਵਾਸ। ਸੋ ਇਹ ਸਾਰਾ ਜਿਹੜਾ ਤੁਸੀਂ ਦੇਖ ਰਹੇ ਹੋ ਹਿੰਦੁਸਤਾਨ 'ਚ ਵੀ ਤੇ ਇੱਥੇ ਵੀ, ਇਹਦੇ ਮੁਤਲਕ ਥੋੜ੍ਹਾ ਜਿਹਾ ਦੱਸੋ ਇਤਿਹਾਸਕ ਪੱਖ ਤੋਂ ਤੇ ਅੱਜ ਕੀ ਚੱਲ ਰਿਹਾ।
ਵੇਖੋ, ਜਿਹੜਾ ਮੈਂ ਜਿਵੇਂ ਪਹਿਲਾਂ ਬੇਨਤੀ ਕਰ ਰਿਹਾ ਸੀ ਵੀ ਗੁਰਦੁਆਰੇ ਦਾ ਕਨਸੈਪਟ ਸਾਨੂੰ ਸਮਝਣਾ ਪਏਗਾ।
ਠੀਕ।
ਗੁਰੂ ਸਾਹਿਬ ਨੇ ਮੈਂ ਥੋੜ੍ਹਾ ਜਿਹਾ ਜ਼ਿਕਰ ਕੀਤਾ ਵੀ ਇਹ ਦਿੱਤਾ ਕਿਉਂ, ਇਹਦਾ ਮਤਲਬ ਕੀ ਸੀ?
ਹੂੰ ਹੂੰ ਜੀ।
ਬਰਾਬਰਤਾ, ਕੋਈ ਭਿੰਨ ਭੇਦ ਨਹੀਂ, ਸਾਰੇ ਇੱਕੋ ਜਗ੍ਹਾ ਤੇ ਆ ਕੇ ਬੈਠਣ, ਸਾਰਿਆਂ ਨੂੰ ਇੱਥੋਂ ਕੁਝ ਆਤਮ ਗਿਆਨ ਦੀ ਪ੍ਰਾਪਤੀ ਹੋਵੇ।
ਠੀਕ। ਹੂੰ ਹੂੰ
ਪਰ ਹੁਣ ਜਿਹੜਾ ਸਿਸਟਮ ਦੇ ਵਿੱਚ ਸਾਨੂੰ ਇੱਕ ਫਰਕ ਨਜ਼ਰ ਆ ਰਿਹਾ ਹੈ, ਪਹਿਲਾਂ ਤੇ ਸਾਨੂੰ ਵੇਖਣਾ ਪਏਗਾ ਭਾਈ ਗੁਰਦਾਸ, ਕਿਉਂਕਿ ਸਾਨੂੰ ਜਿਹੜੀਆਂ ਬਾਣੀ ਦੇ ਵਿੱਚੋਂ ਜਾਂ ਭਾਈ ਗੁਰਦਾਸ ਜੀ ਰਚਨਾਵਾਂ ਦੇ ਵਿੱਚੋਂ ਸਾਨੂੰ ਸਮਝਣਾ ਪਏਗਾ। ਅੱਜ ਸਾਡੀ ਸ਼ਰਧਾ ਕਿੱਥੇ ਟਿਕ ਗਈ ਉਹ ਇੱਕ ਅਲੱਗ ਵਿਸ਼ਾ ਹੈ, ਪਰ ਸਾਡੀ ਸ਼ਰਧਾ ਕਿਵੇਂ ਗੁਰੂ ਦੇ ਮੁਤਾਬਕ ਹੋਣੀ ਚਾਹੀਦੀ ਹੈ ਜਾਂ ਆਪਣੀ ਮਨ ਦੇ ਮੁਤਾਬਕ ਹੋਣੀ ਚਾਹੀਦੀ ਹੈ।
ਜੀ, ਵੱਖਰੀ ਗੱਲ ਹੈ, ਰਾਈਟ। ਹੂੰ ਹੂੰ ਜੀ।
ਅੱਜ ਅਸੀਂ ਆਪਣੇ ਮਨ ਦੇ ਖਿਆਲਾਂ ਨੂੰ ਸ਼ਰਧਾ ਦਾ ਨਾਮ ਦੇ ਦਿੱਤਾ, ਜਦ ਕਿ ਚਾਹੀਦਾ ਇਹ ਸੀ ਵੀ ਜੋ ਗੁਰੂ ਨੂੰ ਪ੍ਰਵਾਨ ਹੋਵੇ, ਅਸੀਂ ਗੁਰੂ ਦੇ ਮੁਤਾਬਕ ਚੱਲਣਾ।
ਹੂੰ ਹੂੰ ਜੀ।
ਗੁਰੂ ਦੇ ਗੁਰੂ ਸਾਹਿਬ ਤਾਂ ਕਹਿੰਦੇ ਨੇ ਜਿਹੜੇ ਸ਼ਰਧਾ ਰਾਮ ਨਾਮ ਲਾਗੀ ਤਿਨ ਅਵਰੇ ਚਿੱਤ ਨਾ ਲਾਇਆ ਰਾਮ।
ਹੂੰ ਹੂੰ ਠੀਕ।
ਜਿਹਦੀ ਇੱਕ ਵਾਰੀ ਸ਼ਰਧਾ ਬਣ ਗਈ ਉਹ ਤਾਂ ਕਿਸੇ ਹੋਰ ਪਾਸੇ ਧਿਆਨ ਹੀ ਨਹੀਂ ਦਿੰਦਾ।
ਜੀ
ਸ਼ਰਧਾ ਦਾ ਮਤਲਬ ਇਹ ਹੈ ਕਿ ਗੁ ਅਗਲੀ ਪੰਕਤੀ ਵਿੱਚ ਕਹਿੰਦੇ ਨੇ ਜੇ ਧਰਤੀ ਸਭ ਕੰਚਨ ਕਰ ਦੀਜੇ ਬਿਨ ਨਾਮੇ ਅਵਰ ਨਾ ਭਾਇਆ ਰਾਮ।
ਜੀ।
ਸਾਰੇ ਉਹਦੀ ਧਰਤੀ ਵੀ ਸੋਨੇ ਦੀ ਕੋਈ ਬਣਾ ਕੇ ਸਾਹਮਣੇ ਰੱਖ ਦੇਵੇ ਨਾ ਵੀ ਤੂੰ ਨਾਮ ਛੱਡ ਦੇ, ਰੱਬ ਨੂੰ ਛੱਡ ਦੇ, ਸੱਚ ਨੂੰ ਛੱਡ ਦੇ, ਤੂੰ ਇੱਧਰ ਆ ਜਾ, ਪਰ ਜਿਹੜਾ ਜਿਹਦੀ ਸ਼ਰਧਾ ਟਿਕੀ ਹੈ ਨਾ ਉਹ ਕਿਸੇ ਹੋਰ ਪਾਸੇ ਨਹੀਂ ਜਾਂਦਾ।
ਹੂੰ ਹੂੰ ਰਾਈਟ। ਹੂੰ ਹੂੰ ਠੀਕ।
ਤੇ ਅੱਜ ਅਸੀਂ ਸ਼ਰਧਾ ਦਾ ਮਤਲਬ ਇਹ ਬਣ ਗਿਆ ਵੀ ਥਾਂ ਥਾਂ ਤੇ ਜਿਹੜਾ ਜਾ ਰਿਹਾ ਉਹ ਕਹਿੰਦਾ ਮੇਰੀ ਸ਼ਰਧਾ ਹੈ।
ਹੂੰ ਹੂੰ
ਗੁਰਬਾਣੀ ਸ਼ਰਧਾ ਦੀ ਕੀ ਬਿਆਨ ਕਰ ਰਹੀ ਹੈ, ਕੀ ਵਿਆਖਿਆ ਗੁਰਬਾਣੀ ਅੰਦਰ ਤੇ ਡੈਫੀਨੇਸ਼ਨ ਦਿੱਤੀ ਗਈ ਸ਼ਰਧਾ ਦੀ, ਪਰ ਅਸੀਂ ਤੇ ਹੋਰ ਹੀ ਕੁਝ ਕਰ ਰਹੇ।
ਜੀ।
ਖੈਰ, ਜਿਹੜਾ ਇਤਿਹਾਸਕ ਪੱਖ ਹੈ, ਗੁਰੂ ਸਾਹਿਬ ਜੀ ਨੇ ਇਹ ਜਿਹੜਾ ਮੈਂ ਬੇਨਤੀ ਕਰ ਰਿਹਾ ਸੀ ਵੀ ਸਾਨੂੰ ਗੁਰਬਾਣੀ ਵਿੱਚੋਂ ਭਾਈ ਗੁਰਦਾਸ ਜੀ ਸਮਝਾਉਂਦੇ ਨੇ ਜਾਂ ਬਾਣੀ ਸਮਝਾਉਂਦੀ ਹੈ ਗੁਰਦੁਆਰਾ।
ਹੂੰ ਹੂੰ ਜੀ। ਹੂੰ ਹੂੰ
ਭਾਈ ਗੁਰਦਾਸ ਕਹਿੰਦੇ ਨੇ ਜਦੋਂ ਕਰਤਾਰਪੁਰ ਵਸਿਆ ਉੱਥੇ ਕੀ ਹੁੰਦਾ ਸੀ, ਗਿਆਨ ਗੋਸ਼ਟ ਚਰਚਾ ਸਦਾ, ਤੁਸੀਂ ਜ਼ਿਕਰ ਕੀਤਾ, ਗਿਆਨ ਗੋਸ਼ਟ ਚਰਚਾ ਸਦਾ, ਅਨਹਦ ਸ਼ਬਦ ਉੱਠੇ ਤੁਨਕਾਰਾ।
ਹੂੰ ਹੂੰ ਠੀਕ। ਚਰਚਾ ਸਦਾ। ਹੂੰ ਹੂੰ
ਬਾਣੀ ਪੜ੍ਹੀ ਜਾਂਦੀ, ਅਨਹਦ ਸ਼ਬਦ ਵੱਜਦੇ ਨੇ ਤੇ ਗਿਆਨ ਦੀਆਂ ਗੋਸ਼ਟੀਆਂ ਹੁੰਦੀਆਂ, ਭਾਵ ਚਰਚਾ ਹੁੰਦੀ।
ਜੀ।
ਹੁਣ ਚਰਚਾ ਕੀ, ਜਿਵੇਂ ਤੁਸੀਂ ਮੇਰੇ ਨਾਲ ਬੈਠ ਕੇ ਗੱਲ ਕਰ ਰਹੇ ਹੋ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਇਹ ਚਰਚਾ ਹੈ।
ਹੂੰ ਹੂੰ
ਇਹਦਾ ਮਤਲਬ ਹੈ ਭਾਈ ਗੁਰਦਾਸ ਗਵਾਹੀ ਦਿੰਦੇ ਨੇ ਵੀ ਸਿੱਖ ਗੁਰੂ ਸਾਹਿਬ ਨਾਲ ਬੈਠ ਕੇ ਚਰਚਾ ਕਰਦੇ ਸੀ ਜਾਂ ਸਿੱਖ ਆਪਸ ਵਿੱਚ ਬੈਠ ਕੇ ਚਰਚਾ ਕਰਦੇ ਸੀ।
ਹੂੰ
ਕੀ ਅੱਜ ਉਹ ਹੋ ਰਿਹਾ?
ਹੂੰ ਹੂੰ ਨੋ।
ਅੱਜ ਨਹੀਂ ਹੋ ਰਿਹਾ। ਅੱਜ ਮੇਰੇ ਵਰਗਾ ਪ੍ਰਚਾਰਕ ਆਉਂਦਾ ਹੈ, ਉਹ ਆਪਣੀ ਜੋ ਉਹਨੇ ਗੱਲ ਕਰਨੀ ਹੋਵੇ ਆਪਣਾ ਗੱਲ ਸੁਣਾਉਂਦਾ ਹੈ, ਸੰਗਤ ਦੇ ਵਿੱਚੋਂ ਕੁਝ ਸੁਣਦੇ ਨੇ ਤੇ ਅਸੀਂ ਮੇਰੇ ਵਰਗਾ ਪ੍ਰਚਾਰਕ ਕਹਿੰਦਾ ਵੀ ਸਾਨੂੰ ਪੁੱਛਣਾ ਨਹੀਂ ਕੁਛ ਵੀ ਤੁਸੀਂ, ਅਸੀਂ ਜ਼ੁਬਾਨ ਬੰਦ ਕਰ ਦਿੱਤੀ।
ਹੂੰ ਜੀ। ਠੀਕ। ਹੂੰ ਹੂੰ
ਬਲਕਿ ਗੁਰੂ ਸਾਹਿਬ ਦੇ ਵੇਲੇ ਮੈਂ ਜਦੋਂ ਪੜ੍ਹਦੇ ਹਾਂ ਇਤਿਹਾਸਕ ਪੱਖ ਨੂੰ ਲਈਏ ਤੇ ਜਿਹੜੇ ਵੀ ਗੁਰਸਿੱਖ ਭਾਈ ਗੁਰਦਾਸ ਵਰਗੇ, ਬਾਬਾ ਬੁੱਢਾ ਜੀ ਵਰਗੇ ਹੋਰ ਮਹਾਨ ਜਿਹੜੇ ਇਹ ਵਿਚਾਰਵਾਨ ਸਨ, ਉਹ ਜਦੋਂ ਵਿਚਾਰ ਕਰਦੇ ਸਨ, ਕਥਾ ਕਰਦੇ ਸਨ, ਸ਼ਬਦ ਦੀ ਚਰਚਾ ਹੁੰਦੀ ਸੀ, ਉਸ ਤੋਂ ਬਾਅਦ ਪੁੱਛਿਆ ਜਾਂਦਾ ਸੀ, ਗੁਰੂ ਸਾਹਿਬ ਇੱਕ ਸੈਸ਼ਨ ਹੁੰਦਾ ਸੀ ਕਿ ਤੁਹਾਡੇ ਸ਼ੰਕੇ ਕਿਹੜੇ ਨੇ, ਸ਼ੰਕੇ ਨਿਵਰਤ ਕੀਤੇ ਜਾਂਦੇ ਸਨ, ਗੁਰੂ ਸਾਹਿਬ ਦੇ ਅੱਗੇ ਸਵਾਲ ਆਉਂਦੇ ਸਨ।
ਜੀ। ਜੀ। ਹੂੰ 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 ਠੀਕ। ਹੂੰ ਹੂੰ
ਇਹਦਾ ਮਤਲਬ ਹੈ ਕਿ ਅੱਜ ਵੀ ਸਵਾਲ ਕੀਤੇ ਜਾਣੇ ਚਾਹੀਦੇ ਨੇ ਪ੍ਰਚਾਰਕ ਦੇ ਮੂਹਰੇ।
ਜੀ।
ਜੇ ਮੈਂ ਬੋਲ ਰਿਹਾ ਤੇ ਸਵਾਲ ਹੋਣਾ ਚਾਹੀਦਾ, ਸੰਗਤ ਕੋਲੋਂ ਪੁੱਛਿਆ ਜਾਣਾ ਚਾਹੀਦਾ ਵੀ ਇਹ ਸਾਨੂੰ ਕਲੀਅਰ ਨਹੀਂ ਹੋਈ ਇਹ ਗੱਲ, ਜਾਂ ਗੁਰਮਤਿ ਦੇ ਪੱਖ ਤੋਂ ਜਾਂ ਗੁਰਬਾਣੀ ਦੇ ਨਜ਼ਰੀਏ ਤੋਂ ਇਹ ਜਿਹੜਾ ਮੇਰੇ ਮਨ ਦਾ ਸ਼ੰਕਾ ਹੈ, ਕਿਉਂਕਿ ਜਿੰਨੀ ਦੇਰ ਤੱਕ ਸਾਡੇ ਅੰਦਰ ਸ਼ੰਕਾ ਰਹੇਗਾ ਉਹ ਭਰਮ ਬਣਿਆ ਰਹੇਗਾ, ਤੇ ਜਿੰਨੀ ਦੇਰ ਭਰਮ ਬਣਿਆ ਰਹੇਗਾ ਅਸੀਂ ਕਦੇ ਵੀ ਇਹ ਸਹੀ ਦਿਸ਼ਾ ਵਾਲੇ ਪਾਸੇ ਨਹੀਂ ਚੱਲ ਪਾਵਾਂਗੇ।
ਬਿਲਕੁਲ। ਹੂੰ ਹੂੰ ਬਿਲਕੁਲ। ਬਿਲਕੁਲ ਸਹੀ ਫਰਮਾਇਆ, ਕਿਉਂਕਿ ਇਹ ਜਦ ਤੱਕ ਸੋਚ ਨਹੀਂ ਆਂਦੀ, ਭਾਰੂ ਨਹੀਂ ਹੁੰਦੀ, ਤਾਂ ਉਸ ਨਾਲ ਇਹੀ ਕਾਰਨ ਹੈ ਕਿ ਅੱਜ ਅਸੀਂ ਦੇਖ ਰਹੇ ਹਾਂ ਕਿ ਗੁਰਦੁਆਰੇ ਕਿਸੇ ਵੀ ਚਲੇ ਜਾਓ, ਨੌਜਵਾਨ ਕਿੰਨੀ ਕੁ ਦੇਰ ਉੱਥੇ ਮਿਲਦੇ ਨੇ ਜਿਹੜੇ ਕਿ ਹਾਂ ਮੱਥਾ ਟੇਕਣ ਤਾਂ ਸਾਰੇ ਆਉਂਦੇ ਨੇ, ਪਰ ਉਹ ਖਾਸ ਤੌਰ 'ਤੇ ਦਿੱਲੀ ਵਰਗੇ ਸ਼ਹਿਰ ਜਿੱਥੇ ਤੁਸੀਂ ਹੁਣ ਰਹਿੰਦੇ ਹੋ, ਉੱਥੇ ਵੀ ਫਾਸਟ ਲਾਈਫ ਹੈ, ਇੱਥੇ ਵੀ ਫਾਸਟ ਲਾਈਫ ਹੈ। ਆਏ, ਮੱਥਾ ਟੇਕਿਆ, ਗਏ, ਗੁਰੂ ਦੇ ਅੱਗੇ ਥੋੜ੍ਹੀ ਦੇਰ ਪੰਜ ਮਿੰਟ ਵੀ ਬੈਠਣਾ ਪੈ ਜਾਏ ਤਾਂ ਬੜੀ ਮੁਸ਼ਕਿਲ ਹੋ ਜਾਂਦੀ ਹੈਗੀ। ਪਰ ਹੁਣ ਸਵਾਲ ਉਹੀ ਆ ਗਿਆ ਕਿ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇਹ ਸਿਸਟਮ ਹੁੰਦਾ ਸੀ, ਪਰ ਅੱਜ ਕਿਸੇ ਹੋਰ ਪਾਸੇ ਚਲੇ ਗਏ। ਅੱਜ ਅਖੰਡ ਪਾਠ ਵਾਲੇ ਪਾਸੇ ਜਿਹੜਾ ਅਸੀਂ ਚਲੇ ਗਏ, ਜਾਂ ਗੁਰੂ ਦੀ ਬਾਣੀ ਨੂੰ ਜਿੰਨਾ ਪੜ੍ਹਿਆ ਜਾਏ ਵਧੀਆ ਗੱਲ ਹੈ, ਮਾੜੀ ਗੱਲ ਨਹੀਂ ਹੈਗੀ, ਪੜ੍ਹਾਂਗੇ ਤਾਂ ਮਨ 'ਚ ਗੱਲ ਬੈਠੇਗੀ, ਲੇਕਿਨ ਉਹ ਸਿਰਫ ਪੜ੍ਹਨ ਤੱਕ ਹੀ ਫੋਕਸ ਰਹਿ ਗਿਆ। ਜਿਹੜਾ ਤੁਸੀਂ ਕਿਹਾ ਕਿ ਚਰਚਾ ਦਾ, ਉਹ ਤਾਂ ਕਿਸੇ ਵੀ ਨਾ ਕੋਈ ਪ੍ਰਬੰਧਕ ਨਾ ਹੀ ਲੋਕ ਡਿਮਾਂਡ ਕਰਦੇ ਨੇ। ਕਦੀ ਤੁਹਾਡੇ ਇਹ ਇਸ ਸਫ਼ਰ ਦੇ ਵਿੱਚ ਜਦੋਂ ਤੁਸੀਂ ਕਰ ਰਹੇ ਹੋ ਚਰਚਾ ਕਰ ਰਹੇ ਹੋ, ਤੁਸੀਂ ਜਾ ਕੇ ਗੁਰਬਾਣੀ ਦਾ ਪ੍ਰਚਾਰ ਕਰ ਰਹੇ ਹੋ, ਕੀ ਕਦੀ ਹੋਇਆ ਕਿ ਕਿਸੇ ਜਗ੍ਹਾ ਦੇ ਉੱਤੇ ਪ੍ਰਬੰਧਕਾਂ ਨੇ ਵੀ ਕਿਹਾ ਹੋਏ ਕਿ ਜੀ ਤੁਸੀਂ ਬੈਠ ਕੇ ਕਥਾ ਖਤਮ ਕੀਤੀ ਹੈ, ਲਓ ਜੀ ਦਸ ਮਿੰਟ ਹੈਗੇ ਨੇ ਲੋਕਾਂ ਨੂੰ ਕਿ ਤੁਸੀਂ ਸਵਾਲ ਪੁੱਛੋ?
ਜੀ ਜੀ
ਇਹ ਇੰਡੀਵਿਜੂਅਲ ਲੈਵਲ ਤੇ ਕੋਈ ਆ ਕੇ ਭਾਵੇਂ ਕਰ ਲੇ। ਸੋ ਇਹ ਜਿਹੜਾ ਸਾਰਾ ਸਿਸਟਮ ਵਿੱਚ ਵਿਗਾੜ ਆਇਆ, ਕਦੋਂ ਤੋਂ ਹੋਇਆ ਤੇ ਕਿਉਂ ਵਿਗੜਿਆ ਹੈ ਤੁਸੀਂ?
ਇਹ ਸਿਸਟਮ ਦੇ ਵਿੱਚ ਬਲਕਿ ਅਸੀਂ ਜਦੋਂ ਜਿਸ ਤੱਕ ਮੈਂ ਜਾਂ ਮੇਰੇ ਕੁਝ ਸੱਜਣਾ, ਜਦੋਂ ਮੈਂ ਕੁਝ ਪ੍ਰਚਾਰਕਾਂ ਨੂੰ ਜਾਣਦਾ, ਮੈਂ ਸਟੇਜ ਸਮਾਪਤੀ ਤੋਂ ਬਾਅਦ ਅਕਸਰ ਕਹਿੰਦਾ ਵੀ ਜਿੰਨੇ ਕੋਈ ਸਵਾਲ ਪੁੱਛਣਾ ਹੋਵੇ ਜਦੋਂ ਮਰਜ਼ੀ ਮੈਂ ਹਾਜ਼ਰ ਹਾਂ, ਤੁਸੀਂ ਮੈਨੂੰ ਪੁੱਛ ਸਕਦੇ ਹੋ, ਤੁਸੀਂ ਮੈਨੂੰ ਲਿਖ ਕੇ ਦੇ ਦਿਓ ਤੁਹਾਡਾ ਸਵਾਲ ਹੋਵੇ, ਮੈਂ ਕੋਸ਼ਿਸ਼ ਕਰਾਂਗਾ ਗੁਰਮਤਿ ਆਸ਼ੇ ਅਨੁਸਾਰ ਉਹਦਾ ਤੁਹਾਡੇ ਨਾਲ ਡਿਸਕਸ ਕਰਾਂ ਜਾਂ ਜਵਾਬ ਦੇਵਾਂ, ਜਿਵੇਂ ਵੀ ਤੁਹਾਨੂੰ ਠੀਕ ਲੱਗੇ।
ਜੀ ਠੀਕ ਹੂੰ ਹੂੰ ਰਾਈਟ ਹੂੰ ਹੂੰ ਜੀ।
ਦੂਜੇ ਨੰਬਰ ਤੇ ਜਿਹੜਾ ਤੁਸੀਂ ਕਹਿ ਰਹੇ ਹੋ ਇਹ ਆਇਆ ਨਿਗਾਰ, ਇਹ ਅਕਸਰ ਆਪਾਂ ਦੇਖਦੇ ਹਾਂ ਥੋੜ੍ਹੇ ਦਿਨਾਂ ਤੱਕ ਆ ਹੁਣ ਸਾਕਾ ਨਨਕਾਣਾ ਸਾਹਿਬ ਦੀ ਯਾਦਗਾਰ ਮਨਾਉਣ ਜਾ ਰਹੇ ਹਾਂ।
ਹੂੰ ਹੂੰ ਜੀ।
ਤੇ ਜਦੋਂ ਆਪਾਂ ਇਤਿਹਾਸ ਪੱਖ ਵੇਖਦੇ ਹਾਂ, ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਕਬਜ਼ਾ ਹੋ ਗਿਆ ਮਹੰਤਾਂ ਦਾ, ਉਹਨਾਂ ਨੇ ਗੁਰਮਤ ਨੂੰ ਤੇ ਪਾਸੇ ਰੱਖ ਦਿੱਤਾ।
ਹੂੰ ਹੂੰ ਰਾਈਟ।
ਉਹਨਾਂ ਨੂੰ ਜਾਣਕਾਰੀ ਸੀ ਸਨਾਤਨੀ ਮਤ ਦੀ, ਸਨਾਤਨੀ ਮਤ ਦੀ ਪੂਰੀ ਮਰਿਆਦਾ ਹਿੰਦੂ ਧਰਮ ਵਾਲੀ ਉਹਨਾਂ ਨੇ ਗੁਰਦੁਆਰਿਆਂ 'ਚ, ਮੰਨ ਲਓ ਵੀ ਵੇਖਣ ਨੂੰ ਬਾਹਰੋਂ ਗੁਰਦੁਆਰਾ ਹੈ ਪਰ ਅੰਦਰੋਂ ਤਕਰੀਬਨ ਮੰਦਰ ਹੀ ਬਣ ਗਿਆ ਸੀ, ਪੂਜਾ ਦਾ ਸਥਾਨ ਤੇ ਸਾਰਾ ਕੁਝ ਦੇਵੀ ਦੇਵਤਿਆਂ ਨੇ ਹਰਮੰਦਰ ਸਾਹਿਬ ਮੂਰਤੀਆਂ ਲੱਗੀਆਂ ਸੀ, ਆਪਾਂ ਨੂੰ ਸਾਰਿਆਂ ਨੂੰ ਪਤਾ ਇਹਨਾਂ ਗੱਲਾਂ ਦਾ।
ਹੂੰ ਹੂੰ ਲਾਤੀ। ਹੂੰ ਹੂੰ ਮੂਰਤੀਆਂ ਲੱਗੀਆਂ, ਠੀਕ।
ਉਸ ਤੋਂ ਇਲਾਵਾ ਮੈਂ ਬਹੁਤ ਵਾਰੀ ਗੱਲ ਕਰਦਾ, ਸਾਨੂੰ ਉਹ ਤੇ ਪਤਾ ਹੈ ਵੀ ਮੱਸਾ ਰੰਗੜ ਨੇ ਕੰਜਰੀ ਨਚਾਈ ਤੇ ਭਾਈ ਸੁੱਖਾ ਸਿੰਘ ਮਹਿਤਾਬ ਸਿੰਘ ਨੇ ਉਹਦਾ ਸਿਰ ਵੱਢਿਆ।
ਹੂੰ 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 ਹੂੰ
ਸ਼੍ਰੋਮਣੀ ਕਮੇਟੀ ਨੇ ਕਿਤਾਬ ਛਾਪੀ ਗੁਰਦੁਆਰਾ ਸੁਧਾਰ ਲਹਿਰ, ਉਹਦੇ ਵਿੱਚ ਉਹਨਾਂ ਨੇ ਲਿਖਿਆ ਹੋਇਆ ਹੈ ਕਿ ਮਹੰਤ ਕਈ ਵਾਰੀ ਉੱਥੇ ਕੰਮ ਕਰਦੇ ਸਨ, ਕੰਜਰੀ ਨਚਾਉਂਦੇ ਸਨ ਦਰਬਾਰ ਸਾਹਿਬ ਦੀ ਹਦੂਰ ਦੇ ਵਿੱਚ, ਮਤਲਬ ਉਹਦੀ ਹੱਦ ਦੇ ਵਿੱਚ, ਉਹਨਾਂ ਦਾ ਸਾਨੂੰ ਕੋਈ ਪਤਾ ਨਹੀਂ।
ਜੀ ਹੂੰ ਹੂੰ ਹੂੰ
ਤੇ ਜੇ ਮੱਸਾ ਰੰਗੜ ਮਾੜਾ ਤੇ ਉਹਦੇ ਨਾਲ ਹੀ ਖੜੇ ਨੇ ਮਹੰਤ, ਠੀਕ ਹੈ, ਅਸੀਂ ਮਹੰਤਾਂ ਨੂੰ ਬਾਹਰ ਕੱਢ ਦਿੱਤਾ, ਪਰ ਮਹੰਤਾਂ ਦੀਆਂ ਚਲਾਈਆਂ ਹੋਈਆਂ ਪਰੰਪਰਾਵਾਂ ਅੱਜ ਜਿਨ੍ਹਾਂ ਨੂੰ ਪੁਰਾਤਨ ਮਰਿਆਦਾ ਕਹਿ ਕੇ ਅਸੀਂ ਪ੍ਰਚਾਰਿਆ ਜਾ ਰਿਹਾ, ਇਹ ਤਕਰੀਬਨ ਉਹਨਾਂ ਨੇ ਚਲਾਈਆਂ।
ਹੂੰ ਹੂੰ ਉਹ ਅੱਜ ਵੀ ਚੱਲ ਰਹੇ। ਠੀਕ।
ਉਹਨਾਂ ਨੇ ਫਿਰ ਇਹ ਜ਼ੁਬਾਨਾਂ ਬੰਦ ਕੀਤੀਆਂ ਵੀ ਅਸੀਂ ਜੋ ਕਰੀਏ ਮੈਨੂੰ ਇਹ ਮਾਫੀ ਮੰਗ ਕੇ ਮੈਂ ਗੱਲ ਕਹਿਣਾ, ਜਦੋਂ ਪੁਜਾਰੀਵਾਦ ਆ ਜਾਂਦਾ ਨਾ ਕਿਸੇ ਵੀ ਧਰਮ ਦੇ ਵਿੱਚ, ਉਦੋਂ ਫਿਰ ਧਰਮ ਜਿਹੜਾ ਹੈ ਉਹ ਇੱਕ ਵਪਾਰ ਬਣ ਜਾਂਦਾ ਹੈ।
ਹੂੰ ਹੂੰ ਜੀ। ਰਾਈਟ। ਹੂੰ ਹੂੰ ਹੂੰ
ਉੱਥੇ ਫਿਰ ਇਹ ਪ੍ਰਬੰਧਕ ਵੀ ਵੇਖਦਾ ਵੀ ਸਾਨੂੰ ਮਾਇਆ ਕਿੱਥੋਂ ਪ੍ਰਾਪਤ ਆ ਰਹੀ।
ਕੀ ਆ ਰਿਹਾ?
ਸਿਰਫ ਧਨ ਕਮਾਉਣ ਦਾ ਸਾਧਨ ਨਹੀਂ ਹੈ ਧਰਮ, ਧਰਮ ਤੇ ਜੀਵਨ ਸਵਾਰਨ ਦਾ ਸਾਧਨ ਸੀ।
ਠੀਕ, ਬਿਲਕੁਲ।
ਪਰ ਜਦੋਂ ਇਹਨੂੰ ਉਦੋਂ ਫਿਰ ਅਖੰਡ ਪਾਠ ਤੇ ਉਦੋਂ ਫਿਰ ਸਾਰਾ ਕੁਝ ਜੋ ਤੁਸੀਂ ਜ਼ਿਕਰ ਕਰ ਰਹੇ ਜੋ, ਉਦੋਂ ਫਿਰ ਇੱਕ ਵਪਾਰ ਬਣ ਜਾਂਦਾ ਹੈ।
ਹੂੰ ਹੂੰ
ਹੁਣ ਇਹ ਵਪਾਰ ਇੱਕ ਦੁਕਾਨ ਤੇ ਵੀ ਹੋ ਰਿਹਾ, ਵਪਾਰ ਮਾਰਕੀਟ ਵਿੱਚ ਵੀ ਹੋ ਰਿਹਾ ਹੈ, ਵਪਾਰ ਜਿੱਥੇ ਵੀ ਹੋ ਰਿਹਾ ਹੈ।
ਜੀ,
ਫਿਰ ਜਦੋਂ ਨੌਜਵਾਨ ਜਦੋਂ ਦੇਖਦਾ, ਉਹ ਥੋੜ੍ਹਾ ਜਿਹਾ ਸੁਚੇਤ, ਉਹ ਪੜ੍ਹਿਆ ਹੋਇਆ, ਉਹ ਜਾਣਦਾ ਸਾਰਾ ਕੁਛ।
ਹੂੰ ਹੂੰ ਹੂੰ
ਉਹ ਜਦੋਂ ਵੇਖਦਾ ਵੀ ਸਿਰਫ ਇੱਕ ਦਿਖਾਵਾ ਹੈ, ਇਹਦੇ 'ਚ ਸੱਚ ਦੀ ਗੱਲ ਕੋਈ ਨਹੀਂ, ਤੇ ਫਿਰ ਉਹ ਨੌਜਵਾਨ ਕਿਵੇਂ ਆਏਗਾ ਉੱਥੇ, ਕਿਵੇਂ ਜੁੜੇ?
ਵਿਖਾਵਾ ਹੈ। ਹੂੰ ਰਾਈਟ,
ਉਹਨੂੰ ਉਹਨੂੰ ਮਿਲ ਨਹੀਂ ਰਿਹਾ, ਮਿਲ ਮਿਲਦਾ ਨਹੀਂ ਪਿਆ ਕੁਛ।
ਠੀਕ।
ਤਾਂ ਅਸੀਂ ਇਹ ਪ੍ਰਚਾਰ ਦਿੱਤਾ ਵੀ ਅਸੀਂ ਜੋ ਕੁਝ ਬੋਲਣਾ ਹੈ ਸਾਨੂੰ ਕੋਈ ਪੁੱਛਿਆ ਨਾ ਜਾਵੇ, ਸਾਨੂੰ ਸਵਾਲ ਨਾ ਕੀਤਾ ਜਾਏ।
ਹੂੰ ਹੂੰ
ਜਿਹੜਾ ਸਵਾਲ ਕਰਦਾ ਹੈ ਅਸੀਂ ਉਹਨੂੰ ਭੰਡਣ ਦਾ ਯਤਨ ਕਰਦੇ ਹਾਂ, ਪ੍ਰਚਾਰਕ ਉਹਨੂੰ ਭੰਡਣ ਦਾ ਯਤਨ ਕਰਦਾ ਵੀ ਜ਼ਿਆਦਾ ਸਿਆਣਾ ਹੋ ਗਿਆ ਮੇਰੇ।
ਠੀਕ।
ਦੂਜੇ ਨੰਬਰ 'ਤੇ ਅਸੀਂ ਆਪਣੇ ਆਪ ਨੂੰ ਬਹੁਤ ਸਿਆਣੇ ਸਮਝ ਲਿਆ।
ਹੂੰ ਹੂੰ
ਪ੍ਰਚਾਰਕ ਕਹਿੰਦਾ ਵੀ ਜੋ ਮੈਂ ਕਹਿ ਦਿੱਤਾ ਬਸ ਉਹ ਅੰਤਮ ਸੱਚ ਹੈ, ਮੇਰੇ ਨਾਲੋਂ ਵਧੀਆ ਦੂਜਾ ਪ੍ਰਚਾਰਕ ਵੀ ਨਹੀਂ ਹੋ ਸਕਦਾ, ਮੇਰੇ ਨਾਲੋਂ ਵਧੀਆ ਕੋਈ ਹੋਰ, ਮਤਲਬ ਇੱਕ ਹੰਕਾਰ।
ਉਹੀ ਬਿਲਕੁਲ ਰਾਈਟ। ਹੂੰ ਹੂੰ ਜੀ,
ਹੰਕਾਰੀ ਬੰਦਾ ਕਦੇ ਵੀ ਨਹੀਂ ਚਾਹੁੰਦਾ ਕਿ ਮੈਨੂੰ ਕੋਈ ਸਵਾਲ ਕਰੇ, ਮੈਨੇ ਤੋਂ ਕੋਈ ਉਂਗਲ ਚੁੱਕੇ।
ਠੀਕ, ਰਾਈਟ,
ਉਹਦੇ ਅੰਦਰ ਹੁੰਦੀ ਭਾਵਨਾ ਹੁੰਦੀ ਵੀ ਜੋ ਮੈਂ ਕਹਿ ਦਿੱਤਾ ਬਸ ਉਹੀ ਸੱਚ ਹੈ, ਉਸ ਤੋਂ ਅੱਗੇ ਸੱਚ ਹੋਰ ਕੋਈ ਨਹੀਂ ਹੈਗਾ।
ਬਿਲਕੁਲ।
ਇਹ ਬਹੁਤੇ ਜਦੋਂ ਹੰਕਾਰ ਦੀ ਭਾਵਨਾ ਸਾਡੇ ਅੰਦਰ ਆਈ, ਉਦੋਂ ਇਹ ਜ਼ੁਬਾਨਾਂ ਬੰਦ ਕਰਾਉਣ ਦੀ ਜਿਹੜੀ ਇਹ ਰਵਾਇਤ ਕਹਿ ਲਓ ਉਹ ਸ਼ੁਰੂ ਹੋਈ, ਤਾਂ ਉਹ ਤਕਰੀਬਨ ਹੁਣ ਪਰੰਪਰਾ ਜਿਹੀ ਬਣ ਚੁੱਕੀ ਹੈ।
ਹੂੰ ਹੂੰ ਸੋ PARKASH SINGH ਜੀ, ਅਸੀਂ ਤੇ ਆਪਣੇ ਆਪ ਨੂੰ ਵਿਲੱਖਣ ਕਹਿੰਦੇ ਹਾਂ, ਸਾਨੂੰ ਅਸੀਂ ਕਹਿੰਦੇ ਹਾਂ ਨਹੀਂ ਜੀ ਸਿੱਖੀ ਵਰਗੇ ਤੇ ਸਾਡੇ ਵਰਗਾ ਵੱਡਾ ਕੋਈ ਸਿੱਖ ਹੀ ਨਹੀਂ ਹੈਗਾ। ਮੁੰਦਰਾਂ ਵੀ ਅਸੀਂ ਹੱਥਾਂ 'ਚ ਪਾ ਲੈਂਦੇ ਹਾਂ, ਕਰਮ ਕਾਂਡ ਵੀ ਅਸੀਂ ਕਰਨੇ ਹਾਂ, ਅਖੰਡ ਪਾਠ ਵੀ ਕਰਵਾਉਂਦੇ ਹਾਂ, ਕਿਹੜਾ ਕੰਮ ਜਿਹੜਾ ਅਸੀਂ ਨਹੀਂ ਕਰਦੇ ਹੈਗੇ, ਪਰ ਅਸੀਂ ਧਰਮੀ ਆਪਣੇ ਆਪ ਨੂੰ ਖਵਾਉਂਦੇ ਹਾਂ। ਹੁਣ ਜਿਹੜੀ ਇਹ ਸੋਚ ਮਹਾਨਤਾ ਚਲੇ ਗਏ, ਗੁਰਦੁਆਰੇ ਉੱਥੇ ਨੇ, ਪੁਰਾਵਾਂ ਪੁਰਾਣੀਆਂ ਪੁਰਾਤਨ ਪਰੰਪਰਾਵਾਂ ਦੇ ਨਾਂ ਉੱਤੇ ਜੋ ਕੁਝ ਚੱਲ ਰਿਹਾ ਹੈ, ਪਰ ਅੱਜ ਤਾਂ ਸੁਹਿਰਦਤਾ ਜਿਹੜੀ ਉਹ ਵੱਧ ਰਹੀ ਹੈ, ਅੱਜ ਤਾਂ ਸਿੱਖ ਚੇਤਨ ਹੋ ਰਿਹਾ ਹੈ। ਕਿ ਕਿਤੇ ਵੀ ਇਹ ਆਵਾਜ਼ ਬੁਲੰਦ ਹੋ ਰਹੀ ਹੈ ਕਿ ਇਹ ਚੀਜ਼ਾਂ ਬੰਦ ਹੋ ਕੇ ਜੋ ਅਸਲ ਸਿਧਾਂਤ ਸੀ ਉਸ ਨੂੰ ਲਾਗੂ ਕੀਤਾ ਜਾਵੇ?
ਤਕਰੀਬਨ ਫਰਕ ਪੈ ਰਿਹਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ।
ਹੂੰ ਹੂੰ
ਜਦੋਂ ਤੋਂ ਗੁਰਬਾਣੀ ਦਾ ਸ਼ਬਦ ਦੀ ਵਿਚਾਰ ਆਰੰਭ ਹੋਈ, ਕਿਉਂਕਿ ਤੁਸੀਂ ਵੇਖਿਆ ਹੋਣਾ ਤੁਸੀਂ ਪਿਛਲੇ ਕੁਝ ਸਾਲਾਂ ਤੋਂ, ਹਕੀਕਤ ਇਹ ਹੈ ਕਿ ਗੁਰਦੁਆਰੇ ਦੇ ਵਿੱਚ ਬੈਠ ਕੇ ਅਸੀਂ ਗੁਰਬਾਣੀ ਦੀ ਕਥਾ ਘੱਟ ਕੀਤੀ।
ਜੀ, ਹੂੰ ਹੂੰ ਜੀ।
ਗੁਰਬਾਣੀ ਦੀ ਪੜ੍ਹਿਆ ਸ਼ਬਦ ਆਮ ਤੌਰ 'ਤੇ ਪੜ੍ਹਿਆ ਸ਼ਬਦ ਜਾਂਦਾ ਸੀ, ਪਰ ਕਥਾ ਕਹਾਣੀਆਂ ਰਾਜੇ ਰਾਣੀਆਂ ਦੇ ਤੇ ਕਿਸੇ ਹੋਰ ਦੇਵੀ ਦੇਵਤਿਆਂ ਨੂੰ ਸੁਣਾ ਕੇ ਤੇ ਸਾਰਾ ਕੁਝ ਸਮਾਪਤ ਕਰ ਦਿੱਤਾ ਜਾਂਦਾ ਸੀ ਵੀ ਕਥਾ ਹੋ ਗਈ।
ਜੀ। ਹੂੰ ਹੂੰ ਜੀ,
ਜਾਂ ਕਿਸੇ ਹੋਰ ਗ੍ਰੰਥ ਦੀ, ਜਿਵੇਂ ਕਈ ਹੋਰ ਗ੍ਰੰਥ ਹੈਗੇ ਨੇ, ਭਾਵੇਂ ਠੀਕ ਉਹਨਾਂ 'ਚ ਕੁਝ ਇਤਿਹਾਸਕ ਪੱਖ ਥੋੜ੍ਹੇ ਥੋੜ੍ਹੇ ਹੈਗੇ ਨੇ, ਜਿਵੇਂ ਮੰਨ ਲਓ ਮਿਸਾਲ ਦੇ ਤੌਰ 'ਤੇ ਸੂਰਜ ਪ੍ਰਕਾਸ਼ ਹੈ, ਕਥਾ ਕਰਨ ਵਾਲੇ ਸਾਰੇ ਸੱਜਣ ਜਾਣਦੇ ਨੇ ਵੀ ਸੌ ਪਰਸੈਂਟ ਉਹਦੇ ਸੱਚ ਨਹੀਂ ਹੈਗਾ, ਬਹੁਤ ਕਰਮਕਾਂਡ ਗੁਰੂ ਸਾਹਿਬ ਨੂੰ ਕਈ ਵਾਰੀ ਹੋਰ ਤਰ੍ਹਾਂ ਪੇਸ਼ ਕੀਤਾ ਗਿਆ, ਉਹਦੇ 'ਚ ਉਹਨੂੰ ਵਿਚਾਰਵਾਨ ਸੱਜਣ ਲੱਭਦਾ।
ਹੂੰ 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 ਹੂੰ
ਹੁਣ ਬਹੁਤੀ ਕਥਾ ਉਹਦੀ ਸੰਗਤ ਵੀ ਬਹੁਤ ਸੁਣਦੀ ਰਹੀ ਉਹਨੂੰ।
ਜੀ।
ਚਾਹੀਦਾ ਤੇ ਸੀ ਵੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰ ਕੀਤੀ ਜਾਂਦੀ, ਚਾਹੀਦਾ ਤੇ ਸੀ ਵੀ ਸੰਗਤ ਸ਼ਬਦ ਪੜ੍ਹਦੀ, ਨਾਲ ਕਥਾ ਵਾਲਾ ਉੱਤੇ ਚਰਚਾ ਹੁੰਦੀ ਬਾਣੀ ਦੀ।
ਰਾਈਟ। ਹੂੰ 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 ਹੂੰ।
ਇਹ ਪਿਛਲੇ ਕੁਝ ਸਮੇਂ ਤੋਂ ਥੋੜ੍ਹੀ ਜਿਹੀ ਇਹ ਅਵੇਅਰਨੈਸ ਆਈ ਹੈ ਕਿ ਅਸੀਂ ਗੁਰਬਾਣੀ ਵੱਲ ਧਿਆਨ ਦਈਏ, ਗੁਰਬਾਣੀ ਨੂੰ ਪੜ੍ਹੀਏ, ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਦੀ ਵਿਚਾਰ ਕਰਨ ਦਾ ਯਤਨ ਕਰੀਏ ਵੀ ਗੁਰੂ ਗ੍ਰੰਥ ਸਾਹਿਬ ਵੀ ਕੀ ਕਹਿ ਰਹੇ ਨੇ, ਕੋਈ ਦੂਜਾ ਕੀ ਕਹਿ ਰਿਹਾ ਗੁਰੂ ਸਾਹਿਬ ਬਾਰੇ।
ਰਾਈਟ ਜੀ।
ਮੈਂ ਤੇ ਅਕਸਰ ਕਹਿੰਦਾ ਵੀ ਗੁਰੂ ਗੁਰੂ ਦਾ ਜੇ ਜੀਵਨ ਵੇਖਣਾ ਹੋਵੇ ਗੁਰੂ ਗ੍ਰੰਥ ਸਾਹਿਬ ਹੈ।
ਤੇ ਗੁਰੂ ਗ੍ਰੰਥ ਸਾਹਿਬ 'ਚ ਬਿਲਕੁਲ।
ਗੁਰੂ ਗ੍ਰੰਥ ਸਾਹਿਬ ਨਾਲੋਂ ਵੱਧ ਗੁਰੂ ਦੀ ਜੀਵਨੀ ਹੋਰ ਕੀ ਹੋ ਸਕਦੀ ਹੈ?
ਬਿਲਕੁਲ।
ਕਿਉਂਕਿ ਆਪਾਂ ਇੱਕ ਪਾਸੇ ਕਹਿੰਦੇ ਹਾਂ ਵੀ ਗੁਰੂ, ਅਸੀਂ ਆਮ ਬੰਦੇ ਨੂੰ ਵੀ ਕਹਿੰਦੇ ਹਾਂ ਵੀ ਬੰਦਾ ਕਥਨੀ ਤੇ ਕਰਨੀ ਦਾ ਪੂਰਾ ਹੋਣਾ ਚਾਹੀਦਾ, ਜੋ ਆਪਣੇ ਮੂੰਹ ਤੋਂ ਕਵੇ ਉਹ ਕਰੇ ਵੀ।
ਬਿਲਕੁਲ ਜੀ, ਉਹ ਕਰੇ ਵੀ, ਹੂੰ ਹੂੰ
ਤੇ ਗੁਰੂ ਸਾਹਿਬ ਤਾਂ ਸਾਡੇ ਹੈ ਹੀ ਪੂਰੇ ਨੇ।
ਬਿਲਕੁਲ। ਸੋ ਉਹੀ ਇੱਕ ਸਿਧਾਂਤਕ ਤੌਰ ਤੇ ਵੀ ਜਿਹੜਾ ਨੌਜਵਾਨਾਂ ਨੂੰ ਇੱਕ ਮੈਸੇਜ ਜਾਂਦਾ, ਬਿਲਕੁਲ ਉਲਟ ਜਾਂਦਾ ਹੈ। ਜੇ ਕੀਤਾ ਕੁਝ ਹੋਰ ਜਾ ਰਿਹਾ ਹੈ, ਗੁਰੂ ਸਾਹਿਬ ਨੇ ਕੁਝ ਹੋਰ ਕੀਤਾ ਹੈ, ਤਾਂ ਕਨਫਿਊਜ਼ਨ ਜਿਹੜੀ ਉਹ ਹੋਰ ਵੱਧ ਜਾਂਦੀ ਹੈ। ਲੇਕਿਨ ਉਸ ਦੇ ਨਾਲ ਨਾਲ ਅੱਜ ਅਸੀਂ ਹੋਰ ਜਿਹੜੇ ਕਈ ਚੀਜ਼ਾਂ ਜੋੜ ਦਿੱਤੀਆਂ। ਗੁਰਦੁਆਰਿਆਂ 'ਚ ਬੈਠ ਕੇ ਅਸੀਂ ਸੁਖਨਾਵਾਂ ਪੂਰੀਆਂ ਕਰਨ ਵਾਸਤੇ ਚਿਲੀਏ ਕਰਦੇ ਹਾਂ ਜਾਂ ਹੋਰ ਬਹੁਤ ਕੁਝ ਕਰਮ ਕਾਂਡ ਜਿਹੜੇ ਕਰਦੇ ਹਾਂ। ਇਸ ਸੰਬੰਧ ਵਿੱਚ ਮੈਂ ਚਾਹਾਂਗਾ ਅਗਲੇ ਹਫਤੇ ਜਦੋਂ ਗੱਲਬਾਤ ਕਰੀਏ ਤਾਂ ਵਿਸਥਾਰ ਵਿੱਚ ਕਰਾਂਗੇ ਗੱਲਬਾਤ ਕਿ ਇਹ ਚੀਜ਼ਾਂ ਕਿਵੇਂ ਜਿਹੜੀਆਂ ਭਾਰੂ ਹੋਈਆਂ ਸੀ, ਲੇਕਿਨ ਅੱਜ ਜਿਹੜੀ ਇੱਕ ਗੁਰੂ ਦੇ ਗਿਆਨ ਦੀ ਲਹਿਰ ਜਿਹੜੀ ਹੈ ਉਹ ਭਾਰੂ ਹੋ ਰਹੀ ਹੈ। ਪਰ ਕੀ ਇਹ ਚੀਜ਼ਾਂ ਨੂੰ ਫਰਕ ਪੈ ਰਿਹਾ ਹੈ ਕਿ ਅੱਜ ਵੀ ਮੈਂ ਅਖੰਡ ਪਾਠ ਵਿਆਹ ਕਰਾਉਣਾ ਹੈ ਜਾਂ ਕੋਈ ਹੋਰ ਕੰਮ ਹੈ, ਕੋਈ ਵੀ ਫੈਮਿਲੀ ਦਾ ਕੋਈ ਚੰਗਾ ਜਾਂ ਮਾੜਾ ਕੁਝ ਹੋਇਆ ਹੈ, ਤਾਂ ਮੈਂ ਇਹੀ ਸਮਝਦਾ ਕਿ ਅਖੰਡ ਪਾਠ ਕਰਵਾ ਕੇ ਮੈਂ ਆਪਣੀ ਡਿਊਟੀ ਪੂਰੀ ਕਰ ਲਈ। ਪਰ ਕੀ ਇਹ ਗੁਰੂ ਸਾਹਿਬ ਨੇ ਸਾਨੂੰ ਇਹ ਸਿਧਾਂਤ ਦਿੱਤਾ ਸੀ?
ਜੀ ਜੀ
ਇਸ ਬਾਰੇ ਕਰਾਂਗੇ ਗੱਲ ਅਗਲੇ ਹਫਤੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਸ ਦੇ ਨਾਲ ਹੀ ਕਰਦੇ ਹਾਂ ਜੀ ਅੱਜ ਦੇ ਇਸ ਪ੍ਰੋਗਰਾਮ ਦੀ ਸਮਾਪਤੀ। ਫੀਡਬੈਕ ਜ਼ਰੂਰ ਦੇਣਾ ਛੇ ਜ਼ੀਰੋ ਚਾਰ ਛੇ ਜ਼ੀਰੋ ਤਿੰਨ ਪੰਜ ਸੱਤ ਪੰਜ ਪੰਜ ਜਾਂ ਫਿਰ ਈਮੇਲ ਰਾਹੀਂ harpreet singh show at gmail dot com। ਇਹ ਸਾਰੇ ਪ੍ਰੋਗਰਾਮਸ ਤੁਸੀਂ youtube dot com slash harpreet singh show ਤੇ ਵੀ ਜਾ ਕੇ ਦੇਖ ਸਕਦੇ ਹੋ। ਅੱਜ ਦਾ ਇਹ ਵਿਸ਼ਾ ਜਿਹੜਾ ਲਿਆ ਹੈ ਬੜਾ ਗੰਭੀਰਤਾ ਦਾ ਵਿਸ਼ਾ ਹੈ, ਕਿਉਂਕਿ ਜੋ ਸਾਡੇ ਆਲੇ ਦੁਆਲੇ ਹੋ ਰਿਹਾ ਹੈ ਤੇ ਖਾਸ ਤੌਰ ਉੱਤੇ ਇਹਨਾਂ ਮੁਲਕਾਂ 'ਚ ਤਾਂ ਜ਼ਿਆਦਾਤਰ ਪ੍ਰਾਈਵੇਟ ਹੀ ਗੁਰਦੁਆਰੇ ਨੇ। ਤੇ ਮੇਰੇ ਕੋਲ ਇੱਕ ਰਿਪੋਰਟ ਵੀ ਆਈ ਕਿ ਸਰੀ ਵਿੱਚ ਹੀ ਤਕਰੀਬਨ ਤੀਹ ਤੋਂ ਚਾਲੀ ਐਪਲੀਕੇਸ਼ਨਸ ਪਈਆਂ ਹੋਈਆਂ ਨੇ ਜਿੱਥੇ ਕਿ ਲੋਕ ਗੁਰਦੁਆਰੇ ਬਣਾਉਣਾ ਚਾਹੁੰਦੇ ਨੇ। ਇੰਨਾ ਹੀ ਲੋਕਾਂ ਦੇ ਵਿੱਚ ਪਿਆਰ ਹੈ ਸਿੱਖੀ ਦੇ ਪ੍ਰਚਾਰ ਕਰਨ ਦਾ, ਪਰ ਫਿਰ ਕਿਉਂ ਇਹ ਗੁਰਦੁਆਰੇ ਹੀ ਸਿਰਫ ਐਸਟੈਬਲਿਸ਼ ਕਰਨ ਤੱਕ ਅਸੀਂ ਜੁੜੇ ਹੋਏ ਹਾਂ? ਇਸ ਦੇ ਬਾਵਜੂਦ ਜੇ ਗੁਰਦੁਆਰੇ ਇੰਨੇ ਹੈਗੇ ਨੇ, ਕੀ ਇਹ ਸਾਡੇ ਜੀਵਨ ਵਿੱਚੋਂ ਝਲਕ ਪੈ ਰਹੀ ਹੈ ਕਿ ਅਸੀਂ ਗੁਰੂ ਦੇ ਸਿਧਾਂਤ ਤੇ ਤੁਰ ਰਹੇ ਹਾਂ? ਇਸ ਬਾਰੇ ਜ਼ਰੂਰ ਵਿਚਾਰ ਕਰੀਏ। ਪ੍ਰੋਗਰਾਮ ਦੀ ਇੱਥੇ ਹੀ ਸਮਾਪਤੀ ਹੈ, ਫਿਰ ਮੁਲਾਕਾਤ ਕਰਾਂਗੇ। ਤਦ ਤੱਕ ਗੁੱਡ ਬਾਏ।